ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਕਈ ਦਿਨ ਹੋ ਗਏ ਸਾਨੂੰ ਬਲੌਗ ਪਾਉਣ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਭੂਆ ਕੇ ਉੱਥੇ ਭੈਣੀ ਭਰਤ ਪਾਉਂਦੇ ਸੀਗੇ ਤੇ ਭੈਣ
ਇੱਧਰ ਵੀ ਕਮਲ ਮਾੜਾ ਮੋਟਰ ਬੰਦ ਕਰਾਂ ਤੂੰ ਇਹਨੇ ਅੰਦਰ ਉਹ ਬਸ
ਤੇ ਅੱਜ ਭੈਣ ਨੇ ਮੈਸਾਂ ਕੱਢਤੀਆਂ ਕਾਲੀਆਂ ਕਾਲੀਆਂ ਅੱਗੇ ਵਾਂਗੂ।
ਆਨੰਦ ਲੈ ਰਹੇ ਨੇ।
ਹਾਂ, ਦੇਖੋ ਜੀ ਮੈਸਾਂ ਸਾਡੀਆਂ। ਇੱਕ ਨਾ ਵੀ ਸਾਨੂੰ ਕਈ ਭੈਣ ਭਰਾ ਮਤਲਬ ਵਿੱਚ ਫੋਨ ਕਰਦੇ ਨੇ ਨਾ ਵੀ ਤੁਸੀਂ ਮੈਸਾਂ ਸੇਲ ਕਰਦੇ ਹੋ ਨਾ, ਵੀ ਦੇਖੋ ਜੀ ਉਹ ਤਾਂ ਆਪਣਾ ਕੰਮ ਹੈ ਨਹੀਂ ਸੇਲ ਪਰਚੇਜ ਵਾਲਾ, ਵੀ ਇਸ ਤਾਂ ਆਪਦੇ ਘਰੇ ਰੱਖੀਆਂ ਹੋਈਆਂ ਮੈਸਾਂ ਨੇ। ਤੇ ਬਾਕੀ ਆਜੋ ਗੱਲ ਕਰਦੇ ਆ ਭੈਣ ਨਾਲ। ਕਰਤੀ ਬੰਦ ਮੋਟਰ। ਤੇ ਬਾਕੀ ਸਾਡੀਆਂ ਮੱਝਾਂ ਕਿਵੇਂ ਲੱਗਦੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉਧਰ ਸਾਡੀਆਂ ਬੱਕਰੀਆਂ ਨੇ। ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਜਿਉਂਦੇ ਵਸਦੇ ਰਹੋ। ਤਿੰਨ ਦਿਨ ਹੋ ਗਏ ਸਾਡੀ ਵੀਡੀਓ ਨਹੀਂ ਆਈ ਹੈਗੀ, ਕਿਉਂਕਿ ਅਸੀਂ ਬਿਜੀ ਸੀ ਥੋੜਾ, ਭਰਤ ਪਾਉਂਦੇ ਸੀ।
ਹੂੰ
ਪਹਿਲਾਂ ਆਪਣੇ ਉਰੇ ਜਗ੍ਹਾ ਪਾ ਰਹੇ ਆਪਾਂ ਤੇ ਉੱਥੇ ਭਰਤ ਪਾਈ ਹੈ, ਤੇ ਫਿਰ ਪਿੰਡ ਵੀ ਭੈਣ ਹੋਰੇ ਵੀ ਘਰ ਪਾ ਰਹੇ ਨੇ, ਉੱਥੇ ਭਰਤ ਪਾਉਣ ਗਏ ਹੋਏ ਸੀਗੇ। ਫਿਰ ਸਾਰਾ ਕੰਮ ਮੈਂ ਹੀ ਸੰਭਾਲਿਆ ਇਹਨਾਂ ਤੋਂ ਪਿੱਛੋਂ, ਜਿੰਨਾ ਵੀ ਸੀ ਜ਼ਿੰਮੇਵਾਰੀ ਸਾਰੀ ਮੇਰੇ ਤੇ ਸੀਗੀ।
ਹੂੰ ਤੇ ਸਾਡੀ ਜ਼ਿੰਮੇਵਾਰੀ ਫਿਰ ਉਧਰ ਸੀ ਨਾ।
ਫਿਰ ਹਾਂ, ਤੇ ਅੱਜ ਜਿਵੇਂ ਆਪਾਂ ਦੇਸੀ ਦਵਾਈਆਂ ਤੁਹਾਨੂੰ ਇਹਦੇ ਵਿੱਚ ਦੱਸਾਂਗੇ ਉਹਨਾਂ ਬਾਰੇ, ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ। ਉਹ ਵੀਰਾ ਆਉਂਦਾ ਹੁੰਦਾ ਆਪਣੇ ਕੋਲ ਮਲੇਰਕੋਟਲੇ ਤੋਂ, ਉਹ ਦੇਸੀ ਜੜੀ ਬੂਟੀਆਂ ਤੋਂ ਦਵਾਈਆਂ ਬਣਾ ਕੇ ਦਿੰਦੇ ਹੁੰਦੇ ਨੇ। ਜਿਵੇਂ ਆਪਾਂ ਉਹ ਲੀਵਰ ਟੌਨਿਕ ਪਾਉਣੇ ਆ, ਨਾਲ ਨਾਲ ਜਿਹੜੀਆਂ ਮੰਨ ਕੇ ਚੱਲੋ ਰੋਜ਼ਾਨਾ ਰੂਟੀਨ ਵਾਲੀਆਂ ਚੀਜ਼ਾਂ ਨੇ, ਉਹ ਤੋਂ ਮੈਂ ਨਾ ਵੀ ਪੰਦਰਾਂ ਸੌ ਦੋ ਹਜ਼ਾਰ ਦੀਆਂ ਬਣਾ ਲੈਣੀ ਹੁੰਦੀ, ਜਿੰਨੇ ਕੁ ਦਿਨ ਉਹ ਕੱਟਦੀਆਂ ਨੇ।
ਹੂੰ ਹੂੰ ਹੂੰ
ਆਪਣੇ ਕੋਲ ਨੰਬਰ ਹੈਗਾ, ਫਿਰ ਉਹਨੂੰ ਫੋਨ ਕਰਦੇ ਨੇ ਉਹਨੇ ਵੀਰੇ ਨੂੰ ਵੀ ਐਂ ਹੁੰਦਾ ਕਮਲ ਵੀ ਬਾਹਲੀ ਵੀ ਫਿਰ ਚੀਜ਼ ਖਰਾਬ ਹੋ ਜਾਂਦੀ, ਸਾਂਭਣੀ ਔਖੀ ਹੋ ਜਾਂਦੀ ਹੈ ਹਨਾ।
ਹੂੰ
ਉਹ ਬੱਕਰੀਆਂ ਨੂੰ ਵੀ ਪਾਉਣੇ ਹੁੰਦੇ ਆ, ਉਹ ਪਾਣੀ ਦੇ ਵਿੱਚ ਜਦੋਂ ਇਹ ਪਾਣੀ ਪੀਂਦੀਆਂ ਨੇ, ਮੰਨ ਲਓ ਲੀਵਰ ਟੌਨਿਕ ਥੋੜਾ ਥੋੜਾ, ਇਹ ਫਿਰ ਉਹ ਇੱਕ ਦਿਨ ਛੱਡ ਦੇਣੀ ਹੁੰਦੀ ਆ।
ਸਹੀ ਗੱਲ। ਹੂੰ ਹੂੰ
ਮੈਂ ਇੱਕ ਦਿਨ ਜਿਵੇਂ ਲੀਵਰ ਟੌਨਿਕ, ਇੱਕ ਦਿਨ ਉਹ ਮੈਂ ਦੇਸੀ ਦਵਾਈਆਂ ਤੋਂ ਜਿਹੜਾ ਚੂਰਨ ਹੁੰਦਾਗਾ, ਚੂਰਨ ਤਿਆਰ ਕਰਾਇਆ ਹੁੰਦਾਗਾ ਵੀ ਉਹ ਮੰਨ ਲਓ ਮੰਨ ਕੇ ਚਲੋ ਵੀਹ ਪੱਚੀ ਜੜੀ ਬੂਟੀਆਂ ਹੁੰਦੀਆਂ, ਉਹ ਤੋਂ ਸਾਰਾ ਮਿਕਸ ਕਰਕੇ ਆਪਾਂ ਤਿਆਰ ਕਰਵਾਉਣੇ ਹੁੰਦੇ ਆ।
ਦੇਸੀ ਦਵਾਈ ਚੂਰਨ ਹੁੰਦਾ ਗਾ, ਤਿਆਰ ਕਰਵਾਉਣੇ।
ਉਹਦੇ ਫਾਇਦੇ ਕੀ ਨੇਗੇ? ਜਿਵੇਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਦਿੱਕਤਾਂ ਜਿਹੜੀਆਂ ਮੇਨ ਨੇਗੀਆਂ, ਥਣ ਖੜ ਜਾਂਦੇ ਨੇ, ਸੋਜਾ ਆ ਜਾਂਦਾ ਜਾਂ ਪਸ਼ੂ ਦੀ ਭੁੱਖ ਘੱਟ ਜਾਂਦੀ ਆ, ਤੇ ਇਹ ਚੀਜ਼ਾਂ ਹੁੰਦੀਆਂ ਨੇਗੀਆਂ ਮੇਨ।
ਹੂੰ ਸਿੱਧੀਆਂ
ਲੀਵਰ ਦੀ ਕੋਈ ਪ੍ਰੋਬਲਮ ਹੋਵੇ, ਜਿਹੜੀਆਂ ਦੇਸੀ ਦਵਾਈਆਂ ਹੁੰਦੀਆਂ ਨੇ ਕਮਲੇ ਟਾਈਮ ਲੈਂਦੀਆਂ ਨੇ ਵੀ ਥੋੜਾ ਥੋੜਾ ਵੀ ਜ਼ਿਆਦੇ। ਹੁਣ ਆਪਣੇ ਜਿਹੜੇ ਲੋਕ ਨੇਗੇ ਨਾ, ਉਹ ਮੈਡੀਕਲ ਚੀਜ਼ਾਂ ਨੂੰ ਜ਼ਿਆਦਾ ਉਹ ਕਰਦੇ ਨੇ।
ਜ਼ਿਆਦੇ। ਹਾਂ,
ਹੁਣ ਚਲੋ ਮੰਨ ਲਓ ਮੇਰਾ ਸਿਰ ਦਰਦ ਕਰਦਾ, ਆਪਾਂ ਗੋਲੀ ਲੈ ਲੈਂਦੇ ਹਾਂ ਵੀ ਨਹੀਂ ਆਪਾਂ ਆਰਾਮ ਕਰ ਲਈ। ਜਿਹੜੀ ਆਯੁਰਵੈਦਿਕ ਦਵਾਈਆਂ ਹੁੰਦੀਆਂ ਨੇ ਨਾ, ਵੀ ਉਹ ਟਾਈਮ ਥੋੜਾ ਜਿਹਾ ਲੈਂਦੀਆਂ ਨੇ, ਪਰ ਉਹ ਜੇ ਕਹਿੰਦੇ ਵੀ ਉਹਦਾ ਕੋਈ ਨਫਾ ਨਹੀਂ, ਉਹਦਾ ਨੁਕਸਾਨ ਵੀ ਕੋਈ ਨਹੀਂ ਹੁੰਦਾ।
ਨੁਕਸਾਨ ਵੀ ਕੋਈ ਨਹੀਂ।
ਦੇਸੀ ਦਵਾਈ ਦਾ ਜੇ ਨਫਾ ਨਹੀਂ, ਨੁਕਸਾਨ ਵੀ ਕੋਈ ਨਹੀਂ ਹੈਗਾ। ਤੇ ਜਿਹੜੀਆਂ ਹੁਣ ਮੈਡੀਕਲ ਵਾਲੇ, ਚਲੋ ਬੁਰੀਆਂ ਤਾਂ ਉਹਨਾਂ ਨੂੰ ਲੱਗਦੀਆਂ ਨੇ, ਆਪਾਂ ਵੀ ਮੈਂ ਵੀ ਖਾਂਦੀ ਹਾਂ ਮੈਡੀਕਲ ਦਵਾਈ, ਐ ਨਹੀਂ ਹੈਗੀ, ਪਰ ਉਹ ਚੀਜ਼ ਐ ਹੁੰਦੀ ਵੀ ਆਪਾਂ ਨੂੰ ਚੀਜ਼ ਦਾ ਰਿਜ਼ਲਟ ਜਲਦੀ ਚਾਹੀਦਾ ਹੁੰਦਾ।
ਹੂੰ ਹੂੰ ਨਹੀਂ, ਇਹ ਚੀਜ਼ ਤਾਂ ਮਤਲਬ ਡਾਕਟਰ ਵੀ ਕਹਿੰਦੇ ਨੇ ਜੇ ਆਪਾਂ ਜਿਵੇਂ ਸਿਰ ਦਰਦ ਦੀ ਗੋਲੀ ਲਾ ਲਾ ਜਿਵੇਂ ਆਪਣਾ ਵੀ ਗੁਰਦੇ ਨੂੰ।
ਉਹ ਕਹਿੰਦੇ ਨੇ ਵੀ ਤੁਸੀਂ ਜ਼ਿਆਦਾ ਗੋਲੀਆਂ ਨਾਲ, ਮੈਨੂੰ ਕਹਿੰਦੇ ਨੇ, ਮੈਂ ਖਾਂਦੀ ਹੈਗੀ, ਮੈਨੂੰ ਮੰਨ ਲਓ ਸਿਰ ਦੀ ਪ੍ਰੋਬਲਮ ਮੈਨੂੰ ਜ਼ਿਆਦਾ ਹੈਗੀ, ਮੇਰਾ ਸਿਰ ਦਰਦ ਇੰਨਾ ਜ਼ਿਆਦਾ ਹੋਣ ਲੱਗ ਗਿਆ, ਜਿਵੇਂ ਠੰਡਾ ਪਾਣੀ ਪਾਉਣੀ ਆ ਸਿਰ ਦੇ ਵਿੱਚ ਵੀ ਦੋ ਘੰਟੇ ਫੇਰ ਮੰਨ ਲਓ ਸਿਰ ਮੇਰਾ ਘਟਦਾ ਗਾ।
ਹਾਂ। ਹੂੰ
ਇਹ ਮੈਨੂੰ ਪ੍ਰੋਬਲਮ ਆਉਂਦੀ ਹੈ ਸੱਤ ਅੱਠ ਦਿਨਾਂ ਬਾਅਦ ਸਿਰ ਦੀ, ਉੱਠ ਖੜਦਾ ਸਿਰ।
ਹੂੰ। ਮੇਰਾ ਵੀ ਦੁਖਦਾ ਰਹਿੰਦਾ, ਮੇਰਾ ਵੀ ਸਿਰ ਉੱਠ ਖੜਦਾ।
ਹਾਂ, ਜਾਂ ਜਦੋਂ ਕਦੇ ਸਫ਼ਰ ਕਰ ਲਈਏ ਉਦੋਂ ਘਰੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਜਾਂ ਗਰਮੀ 'ਚ ਜ਼ਿਆਦਾ ਕੰਮ ਕਰਦੇ ਹੈਗੇ ਜਾਂ ਭੁੱਖੇ ਰਹਿ ਜਾਈਏ, ਉਹ ਚੀਜ਼ ਨਾਲ ਫਿਰ ਮੈਨੂੰ ਦਿੱਕਤ ਆ ਜਾਂਦੀ ਹੈ।
ਹੂੰ
ਮੈਂ ਵੀ ਖਾਂਦੀ ਹਾਂ, ਆਪਾਂ ਇਹ ਨਹੀਂ ਕਹਿੰਦੇ ਹੈਗੇ, ਮੈਂ ਵੀ ਉਹ ਦਵਾਈ ਲੈਂਦੀ ਹਾਂ।
ਹੂੰ। ਨਹੀਂ, ਪਰ ਇਹ ਚੀਜ਼ ਤੋਂ ਡਾਕਟਰ ਵੀ ਕਹਿੰਦੇ ਨੇ ਵੀ ਤੁਸੀਂ ਖਾਓ ਰਹਿੰਦੀਆਂ, ਘੱਟ ਖਾਓ।
ਘੱਟ ਖਾਓ ਵੀ ਘੱਟ ਖਾਓ, ਜੇ ਜਮੀ ਨਹੀਂ ਸਰਦਾ ਉਦੋਂ ਗੋਲੀ ਲਓ, ਵੀ ਲਓ ਨਾ, ਠੀਕ ਆ।
ਹੂੰ। ਹਾਂ,
ਪਰ ਉਹ ਚੀਜ਼ਾਂ ਤੇ ਆਪਾਂ ਜਦੋਂ ਕਹਿੰਦੇ ਹੁੰਦੇ ਨੇ ਵੀ ਉਹ ਲੱਗ ਹੀ ਗਿਆ, ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਬਣ ਜਾਂਦਾ ਗਾ ਹਨਾ, ਫੇਰ ਹੀ ਆਪਣਾ ਸਿਰ ਦਰਦ ਹਟਦਾ ਗਾ।
ਨਸ਼ਾ ਹੀ ਬਣ ਗਿਆ।
ਤੇ ਉਹ ਅਸੀਂ ਨਾ ਦੇਸੀ ਦਵਾਈਆਂ ਅੱਜ ਤਿਆਰ ਕਰਵਾਈਆਂ ਨੇਗੀਆਂ, ਉਹ ਕਰਵਾਉਣੇ ਹੁੰਦੇ ਆ।
ਸਹੀ ਗੱਲ ਆ। ਹੂੰ
ਉਹ ਵੀ ਮੇਰਾ ਮਕਸਦ ਇਹ ਸੀ ਦੱਸਣ ਦਾ ਵੀ ਉਹ ਚਲੋ ਕਿੱਥੋਂ ਪਿੰਡਾਂ ਚ ਆਉਂਦੇ ਨੇ ਉਹ ਵੀਰ, ਬਹੁਤ ਆਉਂਦੇ ਨੇ ਮਲੇਰਕੋਟਲੇ ਤੋਂ, ਵੀ ਉਹ ਵੀ ਤਿਆਰ ਤੁਸੀਂ ਕਰਵਾਇਆ ਕਰੋ ਆਪਣੇ ਪਸ਼ੂਆਂ ਵਾਸਤੇ, ਜਿਹਦੇ ਕੋਲੇ ਪੰਜ ਨੇ ਚਾਰ ਹੈ, ਚਾਹੇ ਘਰ ਦੇ ਦੁੱਧ ਵਾਸਤੇ ਰੱਖੀ ਹੋਈ ਆ, ਵੀ ਉਹ ਚੀਜ਼ ਚੀਜ਼ ਦਾ ਬੈਨੀਫਿਟ ਬਹੁਤ ਜ਼ਿਆਦਾ ਹੈਗਾ, ਵੀ ਉਹਦਾ ਨੁਕਸਾਨ ਕੋਈ ਨਹੀਂ ਹੈਗਾ, ਨਫਾ ਹੀ ਹੈਗਾ।
ਹੂੰ ਹੂੰ ਹੂੰ। ਨਫਾ ਹੀ ਹੈਗਾ।
ਹਾਂ, ਵੀ ਇਹਨਾਂ ਦਾ ਭੁੱਖ ਭੱਖ ਵਧੀਆ ਲੱਗਦੀ ਆ।
ਤੇ ਤੇ ਇਹ ਚੀਜ਼ ਤਾਂ ਆਪਾਂ ਉੱਥੇ ਵੀ ਦੇਖੀ ਹੈ ਭੈਣੇ, ਜਿਵੇਂ ਆਪਾਂ ਹੁਣ ਉਧਰ ਗਏ ਸੀ ਨਾ ਰੋਹਤਾਂਗ ਸਾਈਡ, ਵੀ ਉਧਰ ਮੈਡੀਕਲ ਹੈ ਹੀ ਨਹੀਂ। ਉਹ ਕਹਿੰਦੇ ਵੀ
ਮੈਡੀਕਲ ਹੈ ਨਹੀਂ। ਮੇਰਾ ਮੈਂ ਆਪਦੀ ਦੱਸਦੀ ਹਾਂ ਉੱਧਰ ਮੇਰਾ ਬੀਪੀ ਟੈਂਪਰੇਚਰ ਜਮਾ ਹੀ ਲੋ ਹੋ ਗਿਆ ਸੀ, ਜਮਾ ਹੀ ਖਤਮ ਹੋ ਗਿਆ ਸੀ, ਡੈੱਡ। ਮੈਂ ਇਹਨਾਂ ਨੂੰ ਐ ਹੋ ਗਿਆ ਵੀ ਸੁਖਦੀਪ ਦਾ ਬਸ ਡੈੱਡ ਹੋ ਗਈ ਹੈ ਨਾ, ਤੇ ਮੈਂ ਤਾਂ ਉੱਥੇ ਹੀ ਪੈ ਗਈ ਸੜਕ ਤੇ। ਉੱਥੇ ਟੈਂਪਰੇਚਰ ਕਿੰਨਾ ਸੀਗਾ?
ਮਾਈਨਸ ਟੂ ਸੀ।
ਹਾਂ, ਮੈਂ ਟੂ ਸੀਗਾ ਤੇ ਉੱਥੇ ਬਰਫ਼ ਸੀਗੀ ਜ਼ਿਆਦਾ ਹੈ ਨਾ।
ਹੂੰ ਹੂੰ
ਭਈ ਇਹਨਾਂ ਨੂੰ ਤਾਂ ਐ ਹੋ ਗਿਆ ਵੀ ਇਹ ਪਹੁੰਚੂ ਕਿਵੇਂ, ਘੱਟੋ ਘੱਟ ਛੇ ਸੱਤ ਘੰਟਿਆਂ ਦਾ ਰਸਤਾ ਸੀਗਾ, ਉਹ ਪਹਾੜੀ ਰਸਤਾ ਸੀ ਜਿਹੜਾ।
ਹੂੰ
ਤੇ ਜਦੋਂ ਵੀ ਅਸੀਂ ਉੱਥੋਂ ਚੱਲੇ ਹਨਾ, ਇਹ ਪੁੱਛਦੇ ਆਏ ਰਾਹ 'ਚ ਵੀ ਜਿੰਨੇ ਵੀ ਉੱਥੋਂ ਦੇ ਵੀਰ ਭਰਾ ਸੀਗੇ ਉੱਧਰ ਪਹਾੜੀ ਇਲਾਕੇ ਦੇ, ਵੀ ਪੁੱਛਦੇ ਵੀ ਤੁਹਾਡੇ ਇੱਥੇ ਮੈਡੀਕਲ ਹੋਊਗਾ, ਵੀ ਅਸੀਂ ਦਵਾਈ ਦਵਾਉਣੀ ਆ, ਇੰਜੈਕਸ਼ਨ ਲਵਾ ਦਿੰਦੇ ਆ, ਚੱਲ ਟੀਕਾ ਲਵਾ ਲੈਂਦੇ ਆ ਕੋਈ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਸਾਡੇ ਇੱਧਰ ਵੀ ਇਹੋ ਜਿਹਾ ਕੋਈ ਨਹੀਂ ਹੈਗਾ, ਅਸੀਂ ਤਾਂ ਵੀ ਜੜੀ ਬੂਟੀਆਂ ਤੋਂ ਹੀ ਦਵਾਈਆਂ ਬਣਾਉਣੇ ਆ, ਉਹਨਾਂ ਨਾਲ ਹੀ ਸਾਨੂੰ ਆਰਾਮ ਆ ਜਾਂਦਾ।
ਹੂੰ। ਰਾਮ ਆਏ।
ਪਹਿਲੀ ਗੱਲ ਉਹਨਾਂ ਨੂੰ ਬਿਮਾਰੀ ਬਹੁਤ ਘੱਟ ਲੱਗਦੀ ਹੈ। ਕਾਹ ਤੋਂ ਘੱਟ ਲੱਗਦੀ?
ਘੱਟ ਲਾਏ।
ਉਹ ਪਹਾੜੀਆਂ ਤੇ ਉਹਨਾਂ ਦੀ ਡੇਲੀ ਦੀ ਪ੍ਰੈਕਟਿਸ ਆ ਹਨਾ, ਉਹ ਇੰਨਾ ਇੰਨਾ ਭਾਰ ਲੈ ਕੇ ਉੱਪਰ ਪਹਾੜੀਆਂ ਤੇ ਜਾਂਦੇ ਨੇ, ਉਹਨਾਂ ਨੂੰ ਰੋਗ ਕੋਈ ਹੈ ਹੀ ਨਹੀਂਗਾ।
ਹੂੰ। ਹੈ ਹੀ ਨਹੀਂ, ਤੋਰਾ ਫੇਰਾ ਜ਼ਿਆਦੇ ਉਹਨਾਂ।
ਬਾ ਤੋਰਾ ਫੇਰਾ ਉਹਨਾਂ ਦਾ ਜ਼ਿਆਦਾ, ਆਪਣੇ ਤੋਰਾ ਫੇਰਾ ਥੋੜਾ ਜਿਹਾ ਘੱਟ ਗਿਆ। ਤੇ ਬਾਕੀ ਜਿਹੜੀਆਂ ਆਪਣੀਆਂ ਚੀਜ਼ਾਂ ਆਪਾਂ ਖਾਣ ਪੀਣ ਵਾਲੀਆਂ ਸ਼ੁੱਧ ਕੋਈ ਲੈ ਨਹੀਂ ਰਿਹਾ, ਫਿਰ ਅਗਲੇ ਚੀਕਾਂ ਮਾਰਦੇ ਨੇ ਹਨਾ।
ਹੂੰ
ਵੀ ਆਪਾਂ ਇਹ ਚੀਜ਼ ਸਮਝਦੇ ਹਾਂ ਵੀ ਸਾਨੂੰ ਅੱਜ ਵੀ ਮੰਨ ਲਓ ਫੋਨ ਆਉਂਦੇ ਨੇ ਵੀ ਤੁਸੀਂ ਇਹ ਚੀਜ਼ ਐਵੇਂ ਕਰੋ ਐਵੇਂ ਕਰੋ, ਵੀਰੇ ਵੀ ਮਿਹਨਤ ਵੀ ਬਹੁਤ ਜ਼ਿਆਦਾ ਆਉਂਦੀ ਆ।
ਹੂੰ।
ਪਹਿਲੀ ਗੱਲ ਤਾਂ ਗਰੀਬ ਵਿਚਾਰਾ ਹੁਣ ਚਲੋ ਕੋਈ ਵੀ ਬੰਦਾ ਚੀਜ਼ ਸੇਲ ਕਰਦਾਗਾ, ਇੰਨੀ ਮਹਿੰਗੀ ਚੀਜ਼ ਕੋਈ ਲੈ ਹੀ ਨਹੀਂ ਸਕਦਾ ਹੈਗਾ ਹਨਾ, ਜਿਹਦੀ ਚਾਰ ਸੌ ਛੇ ਸੌ ਰੁਪਏ ਦਿਹਾੜੀ ਆ, ਵਿਚਾਰਾ ਉਹਦਾ ਪਰਿਵਾਰ ਪਾਲੂਗਾ, ਚੀਜ਼ਾਂ ਲੈ ਕੇ ਖਾਊਗਾ ਹਨਾ।
ਲੈ ਨਹੀਂ ਸਕਦਾ, ਸਹੀ ਗੱਲ ਆ। ਸਹੀ ਗੱਲ ਆ।
ਤੇ ਆਪਾਂ ਤਾਂ ਇਹ ਚੀਜ਼ ਕਹਿੰਦੇ ਆ ਕਿ ਵੀਰੇ ਅਗਲੇ ਨੂੰ ਵੀ ਮਿਹਨਤ ਦਾ ਮੁੱਲ ਮਿਲੇ, ਮਿਹਨਤ ਬਹੁਤ ਜ਼ਿਆਦਾ ਆਉਂਦੀ ਆ।
ਬਹੁਤ ਜ਼ਿਆਦੇ।
ਵੀ ਜੇਕਰ ਇਹ ਉਪਰਾਲੇ ਹੋਣ, ਜਦੋਂ ਆਪਾਂ ਆਪਾਂ ਏਕਾ ਹੀ ਹੈ ਨਹੀਂ ਆਪਣਾ, ਜੇ ਆਪਣਾ ਏਕਾ ਹੋਊਗਾ ਫੇਰ ਹੀ ਆਪਾਂ ਨੂੰ ਚੀਜ਼ਾਂ ਦੇ ਰੇਟ ਘੱਟ ਮਿਲਣਗੇ।
ਇੱਕ ਹੈ ਨਹੀਂ।
ਹੁਣ ਆਪਾਂ ਨੂੰ ਫੀਡ ਵੀਹ ਰੁਪਏ ਹੋਰ ਵੱਧ ਗਈ ਬੋਰੀ, ਤੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਆਪਾਂ ਨੂੰ ਉਹ ਚੀਜ਼ਾਂ ਦਾ।
ਹੂੰ
ਫਿਰ ਅਗਲਾ ਕਹਿੰਦਾ ਸਰਕਾਰਾਂ ਵੀਰੇ ਕੰਪਨੀਆਂ ਵੀ ਸਭ ਕਿਸੇ ਸਰਕਾਰਾਂ ਦਾ ਹੀ ਹੁੰਦਾ, ਵਿੱਚ ਪਰਸੈਂਟਾਂ ਦੇ ਹਿਸਾਬ ਨਾਲ ਇਹਨਾਂ ਨੂੰ ਜਾਂਦਾ ਗਾ।
ਹੂੰ
ਕੋਈ ਵੀ ਆਪਾਂ ਕਾਰੋਬਾਰ ਕਰਦੇ ਆ, ਆਪਾਂ ਨਹੀਂ ਕਰ ਸਕਦੇ ਕੋਈ ਸਰਟੀਫਿਕੇਟ ਤੋਂ ਬਿਨਾਂ, ਹੋਰ ਅਲਾਉ ਹੈ ਹੀ ਨਹੀਂ ਇਹ ਹਨਾ।
ਹੂੰ। ਹੈ ਹੀ ਨਹੀਂ।
ਵੀ ਉਹ ਚੀਜ਼ਾਂ ਹੁੰਦੀਆਂ ਨੇ ਵੀ ਉੱਥੇ ਤਾਂ ਆਪਾਂ ਨੂੰ ਘੱਟ ਰੇਟ ਕੋਈ ਦੇ ਨਹੀਂ ਨਾ ਰਿਹਾ।
ਸਹੀ ਗੱਲ ਆ।
ਹਰ ਇੱਕ ਬੰਦਾ ਨਾ ਜ਼ਿਮੀਦਾਰ ਨੂੰ ਕਹਿੰਦਾ ਵੀ ਤੁਸੀਂ ਐਂ ਕਰ ਦਿਓ, ਇਹ ਕਰ ਦਿਓ। ਬਈ ਜ਼ਿਮੀਦਾਰ ਬਹੁਤ ਔਖਾ ਹੈਗਾ ਅੱਜ ਦੇ ਟਾਈਮ 'ਚ, ਜੇ ਦੇਖਿਆ ਜਾਵੇ ਖਰਚੇ ਬਹੁਤ ਜ਼ਿਆਦਾ ਪੈ ਰਹੇ ਨੇ।
ਹੂੰ।
ਹੁਣ ਜਿਵੇਂ ਇੱਕ ਵੀਰ ਦੀ ਮੈਂ ਪਹਿਲਾਂ ਵੀਡੀਓ ਦੇਖੀ, ਉਹ ਕਹਿੰਦੇ ਵੀ ਜਿਹੜਾ ਟਾਂਗਰ ਹੁੰਦਾਗਾ, ਤੇ ਕਹਿੰਦੇ ਵੀ ਹੁਣ ਇਹ ਫ੍ਰੀ 'ਚ ਚੁਕਾ ਰਹੇ ਨੇ ਵੀਰੇ, ਨੱਬੇ ਨੱਬੇ ਹਜ਼ਾਰ ਨੂੰ ਲੋਕਾਂ ਨੇ ਠੇਕਾ ਕਰਤਾ।
ਹਾਂ।
ਠੀਕ ਆ, ਹੁਣ ਤੁਸੀਂ ਠੇਕੇ ਤੇ ਲੈ ਕੇ ਦੇਖੋ ਜ਼ਮੀਨ, ਉਹ 'ਚੋਂ ਬਚਦਾ ਕੱਖ ਨਹੀਂ।
ਠੇਕਾ ਕਰਤਾ।
ਤੇ ਉਹ ਇੱਕ ਦਿਲ ਪੁੱਛਿਆ ਲੋੜੀ ਦਾ ਵੀ ਬੰਦੇ ਦੇ ਵੀ ਕੀ ਬੀਤਦੀ ਆ ਹਨਾ।
ਵੀ ਇਹ ਚੀਜ਼ਾਂ ਨੂੰ ਤੁਸੀਂ ਮਾੜਾ ਜਿਹਾ ਸਮਝਿਆ ਕਰੋ ਵੀਰ ਬਣ ਕੇ। ਜੇ ਹੁਣ ਫਿਕਸ ਰੇਟ ਹੋਣ ਠੇਕਿਆਂ ਦੇ ਵੀ ਹੋ ਜਾਣ, ਵੀ ਵੱਧ ਜੇ ਸਰਪੰਚ ਸਾਹਿਬ ਵੱਲੋਂ, ਜਿਵੇਂ ਪਿੰਡਾਂ ਦੇ ਸਰਪੰਚ ਨੇ ਏਕੇ ਹੋ ਜਾਣ ਪਿੰਡਾਂ ਦੇ, ਮੀਟਿੰਗ ਕੀਤੀ ਜਾਵੇ ਹਨਾ, ਵੀ ਭਾਈ ਇੰਨਾ ਠੇਕਾ ਜਾਇਜ਼ ਆ, ਆਪਾਂ ਇਹ ਨਹੀਂ ਕਹਿੰਦੇ ਵਾਹਣ ਵਾਲੇ ਨੂੰ ਵੀ ਨਾ ਮਾਰਿਆ ਜਾਵੇ ਵਿਚਾਰੇ ਨੂੰ, ਜਿਹਨੇ ਵਾਹਣ ਠੇਕੇ ਤੇ ਦੇਣਾਗਾ ਉਹਨੂੰ ਵੀ ਨਾ ਘਾਟਾ ਪਵੇ ਤੇ ਘਾਟਾ ਉਹਨੂੰ ਵੀ ਨਾ ਪਵੇ ਜਿਹੜਾ ਵਾਹਣ ਠੇਕੇ ਤੇ ਲੈਂਦਾ ਗਾ।
ਹੂੰ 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 ਲੈਂਦਾ ਗਾ।
ਵੀ ਜਾਇਜ਼ ਰੇਟ ਹੋਵੇ ਵੀ ਜਿੰਨਾ ਕੁ ਆਪਾਂ ਕਰ ਸਕਦੇ ਹੋਈਏ। ਹੁਣ ਨੱਬੇ ਨੱਬੇ ਹਜ਼ਾਰ ਨੂੰ, ਲੱਖ ਲੱਖ ਨੂੰ ਲੈ ਕੇ ਵਾਸਲ ਚੋਂ ਵਾਲਾ ਕੱਢੂਗੀ ਹੈ ਕਿਸੇ ਦੇ ਵਿਚਾਰੇ ਠੇਕੇ ਲੈਤੇ।
ਕੱਢੂਗੀ।
ਅੱਜ ਹੁਣ ਕਿੰਨਾ ਬੁਰਾ ਹਾਲ ਹੋਇਆ, ਅੱਗਾਂ ਲੱਗ ਗਈਆਂ ਕੁਛ ਆਪਣੇ ਪੰਜਾਬ ਦੇ ਵਿੱਚ ਜੈਲਸੀ ਥੋੜੀ ਜਿਹੀ ਜ਼ਿਆਦਾ ਵੱਧ ਗਈ ਤੇ ਅਗਲਾ ਨਹੀਂ ਪਤਾ ਤੁਰਿਆ ਜਾਂਦਾ ਕੋਈ ਅੱਗ ਲਾ ਦੇ ਚੀਜ਼ ਨੂੰ, ਬਈ ਉਹ ਨੁਕਸਾਨ ਕਿੱਡੇ ਵੱਡੇ ਨੇ।
ਹੂੰ
ਫਿਰ ਜੇ ਕੋਈ ਉਹਦੀ ਕੋਈ ਵੀਰ ਭਾਈ ਵਿਚਾਰਾ ਮਦਦ ਕਰਦਾ, ਫਿਰ ਅਗਲੇ ਉਹਦੇ ਖਾਤੇ ਚੈੱਕ ਕਰਨ ਤੱਕ ਜਾਂਦੇ ਨੇ। ਵੀ ਬਈ ਜਦੋਂ ਜਿਹਦਾ ਨੁਕਸਾਨ ਹੁੰਦਾ ਉਹਨੂੰ ਪੁੱਛ ਕੇ ਦੇਖਿਆ ਜਾਵੇ ਵੀ ਕਿੰਨਾ ਔਖਾ ਹੁੰਦਾ ਉਹ ਟਾਈਮ ਹਨਾ, ਬਹੁਤ ਜ਼ਿਆਦਾ ਔਖਾ ਹੁੰਦਾ।
ਹੂੰ ਕਿੰਨਾ ਔਖਾ ਹੁੰਦਾ।
ਚਲੋ ਆਪਾਂ ਆਪਦਾ ਕਾਰੋਬਾਰ ਕਰਦੇ ਹਾਂ, ਜੇ ਆਪਾਂ ਨੂੰ ਜਿਹੜੀ ਬੋਰੀ ਹੁਣ ਅੱਜ ਸੋਲਾਂ ਸੌ ਵੀਹ ਦੀ ਲਾਉਂਦੇ ਨੇਗੇ, ਉਹ ਬੋਰੀ ਆਪਾਂ ਨੂੰ ਛੇ ਸੌ ਦੇ ਵਿੱਚ ਲਾਈ ਜਾਵੇ, ਆਪਾਂ ਹਰ ਇੱਕ ਚੀਜ਼ ਦਾ ਰੇਟ ਕਰਾਂਗੇ, ਆਪ ਹੀ ਕਰਾਂਗੇ ਵੀ ਆਪਾਂ ਨੂੰ ਵੀ ਬਚਦਾਗਾ।
ਹੂੰ ਹੂੰ
ਪਰ ਆਪਾਂ ਨੂੰ ਤਾਂ ਅਗਲਾ ਸੋਲਾਂ ਸੌ ਵੀਹ ਦੀ ਬੋਰੀ ਲਾ ਰਿਹਾ, ਫਿਰ ਆਪਾਂ ਨੂੰ ਬਚਦਾ ਕੀ ਹੈ?
ਹੂੰ ਬਚਦਾ ਕੀ ਹੈ?
ਉਹ ਤਾਂ ਇੱਕ ਐਂ ਹੋ ਜਾਂਦਾ ਵੀ ਲੈਣ ਦੇਣ ਬੰਦੇ ਦਾ ਵਧੀਆ ਬਣ ਜਾਂਦਾ, ਇੱਕ ਕਾਰੋਬਾਰ ਬਣ ਜਾਂਦਾ। ਇਹ ਕਾਰੋਬਾਰ ਛੱਡਣ ਨੂੰ ਜੀਅ ਹੀ ਨਹੀਂ ਕਰਦਾ, ਕਿਉਂਕਿ ਇਹਨਾਂ ਨਾਲ ਪਿਆਰ ਹੀ ਇੰਨਾ ਪੈ ਜਾਂਦਾ ਇਨਸਾਨ ਦਾ।
ਹੂੰ
ਤੇ ਹੁਣ ਮੇਰਾ ਇੰਨਾ ਪਿਆਰ ਹੈ ਇਹਨਾਂ ਨਾਲ, ਹਜੇ ਮੈਂ ਰੋਟੀ ਖਾਧੀ ਨਹੀਂ ਹੈਗੀ।
ਹੂੰ
ਮੈਨੂੰ ਐ ਹੁੰਦਾ ਵੀ ਗਰਮੀ ਬਹੁਤ ਜ਼ਿਆਦਾ ਹੈ, ਵੀ ਸੂਣ ਵਾਲੀਆਂ ਮੱਝਾਂ ਨੇ, ਇਹ ਨਹਾ ਲੈਣਾ, ਬਾਕੀ ਤੁਸੀਂ ਸਫਾਈ ਦੇ ਸਕਦੇ ਹੋ।
ਹੂੰ
ਮੈਂ ਥੱਲੇ ਇਹਨਾਂ ਦੇ ਕਦੇ ਗੋਹਾ ਖਿੰਡਣ ਨਹੀਂ ਦਿੱਤਾ, ਨਾ ਹੀ ਗੋਹਾ ਲੱਗਣ ਦਿੱਤਾ। ਹੁਣ ਜਿਵੇਂ ਨਵਾ ਕੇ ਮੈਂ ਬੰਨ੍ਹਤੀ ਆ, ਉਦੋਂ ਬਾਅਦ ਜੇ ਗੋਹਾ ਕਰਨਗੇ ਮੈਂ ਪਿੱਛੇ ਫੋੜੇ ਨਾ ਕਰ ਦੂੰਗੀ।
ਹੂੰ ਹੂੰ
ਆ ਆ ਹੁਣ ਮਾਥੀ ਮੱਝ ਹੈ, ਇਹਨੇ ਰੰਗ ਲਾਏ ਸੀ। ਚਲੋ ਕੋਈ ਪਸ਼ੂ ਭਾਗਾਂ ਵਾਲਾ ਆ ਜਾਂਦਾ ਹੈ ਨਾ।
ਹੂੰ
ਤੇ ਮੈਂ ਤਾਂ ਹੁਣ ਜਿੰਨੇ ਵੀ ਵੀਰ ਸਾਨੂੰ ਪਿਆਰ ਕਰਦੇ ਨੇ, ਸਾਡੀਆਂ ਭੈਣਾਂ, ਇਹਨਾਂ ਨੂੰ ਵੀ ਬਹੁਤ ਭਾਗਾਂ ਵਾਲੇ ਮੰਨਦੇ ਆ। ਇਹ ਸਾਰੇ ਹੀ ਮੈਨੂੰ ਐਂ ਦੁਆਵਾਂ ਦਿੰਦੇ ਹੁੰਦੇ ਸੀ। ਮੈਂ ਕਹਿੰਦੀ ਵੀਰੇ ਜਗ੍ਹਾ ਭੀੜੀ ਆ, ਇਹ ਸ਼ੈੱਡ ਤਪਦੇ ਨੇ ਵੀ ਸਾਡੀ ਜਗ੍ਹਾ।
ਹੂੰ
ਉਹ ਪਤਾ ਕੀ ਕਹਿੰਦੇ ਹੁੰਦੇ, ਬਹੁਤ ਛੇਤੀ ਭੈਣੇ ਵੀ ਇਹ ਚੀਜ਼ਾਂ ਹੋਣਗੀਆਂ, ਕਹਿੰਦੀ ਵੀ ਅਰਦਾਸਾਂ ਬਹੁਤ ਕੰਮ ਕਰਦੀਆਂ ਨੇ, ਵਾਹਿਗੁਰੂ ਅੱਗੇ ਸੱਚੇ ਦਿਲੋਂ ਕੀਤੀ ਹੋਈ ਅਰਦਾਸ।
ਹੂੰ
ਇਹ ਸੱਚੇ ਦਿਲੋਂ ਸਾਰੇ ਮੇਰੇ ਲਈ ਅਰਦਾਸਾਂ ਕਰਦੇ ਸੀ। ਤੇ ਹੁਣ ਸਾਡਾ ਘਰ ਵੀ ਬਣ ਗਿਆ, ਬਣੀ ਜਾਂਦਾਗਾ। ਤੇ ਮੱਝਾਂ ਵਾਲਾ ਸ਼ੈੱਡ ਵੀ ਬਹੁਤ ਸੋਹਣਾ ਤਿਆਰ ਕਰਾਂਗੇ। ਇਹ ਸ਼ੈੱਡ ਨਹੀਂ ਪਾਉਣਾ ਅਸੀਂ, ਲੈਂਟਰ ਹੀ ਪਾਵਾਂਗੇ।
ਹੂੰ
ਤੇ ਉਹ ਚੀਜ਼ ਹੁੰਦੀ ਆ ਵੀ ਦੁਆਵਾਂ, ਮੈਨੂੰ ਤਾਂ ਇਹਨਾਂ ਤੇ ਯਕੀਨ ਹੋ ਗਿਆ ਵੀ ਮੇਰੇ ਪਰਿਵਾਰ ਦਾ ਹਿੱਸਾ ਨੇ। ਤੇ ਵਿੱਚ ਵਿਦਵਾਨ ਆ ਜਾਂਦੇ ਨੇ, ਕਹਿੰਦੇ ਡੰਗਰਾਂ 'ਚ ਡੰਗਰ ਹੋਏ ਰਹਿੰਦੇ ਨੇ ਸਾਰਾ ਦਿਨ, ਕੋਈ 'ਚ ਹੱਥ ਮਾਰੀ ਜਾਂਦੇ ਨੇ, ਬਚਦਾ ਕੁਛ ਹੈ ਨਹੀਂ।
ਹੂੰ
ਚਾਹੇ ਸਾਨੂੰ ਕੱਖ ਨਾ ਬਚੇ, ਸਾਨੂੰ ਅਸੀਂ ਇਹਨਾਂ ਨੂੰ ਘਰੋਂ ਨਹੀਂ ਕੱਢ ਸਕਦੇ ਹੈਗੇ, ਹਨਾ। ਤੇ ਮੰਨ ਕੇ ਚੱਲੋ ਵੀ ਆਪਣਾ ਕੋਈ ਬਜ਼ੁਰਗ ਹੋ ਜਾਂਦਾ, ਉਹਨੇ ਕਮਾਈ ਕਿੰਨੀ ਕੀਤੀ ਹੁੰਦੀ ਹੈ, ਉਹਨੇ ਘਰ ਬੰਨਿਆ ਹੁੰਦਾ ਹਨਾ, ਉਹਨੂੰ ਪਤਾ ਹੁੰਦਾ ਵੀ ਮੈਂ ਘਰ ਕਿੱਥੋਂ ਤੱਕ ਜੋੜਿਆਗਾ।
ਸਹੀ ਗੱਲ ਆ। ਹੂੰ ਹੂੰ
ਜੇ ਆਪਾਂ ਕਹਦੇ ਵੀ ਹੁਣ ਤਾਂ ਇਹ ਕੰਮ ਵਾਲਾ ਰਿਹਾ ਨਹੀਂ ਹੈਗਾ ਤੇ ਇਹਨੂੰ ਘਰੋਂ ਬਾਹਰ ਕਰੋ, ਤੇ ਉਹਨੇ ਵੀ ਘਰ ਬੰਨਿਆ ਹੈਗਾ।
ਹੂੰ ਹੂੰ ਸਹੀ ਗੱਲ ਆ।
ਤੇ ਵੀ ਇਹ ਚੀਜ਼ਾਂ ਤੁਸੀਂ ਨਾ ਕਰਿਆ ਕਰੋ। ਇੱਕ ਨਾ ਮਾਤਾ ਦੀ ਵੀਡੀਓ ਦੇਖੀ ਮੈਂ ਪਰਸੋਂ, ਕਮਲ ਰਾਮਪੁਰਾ ਫੂਲ ਦੀ ਪਾਈ ਪਈ, ਉਹ ਕਹਿੰਦੀ ਵੀ ਜਿਹੜੇ ਮੈਨੂੰ ਲੈ ਕੇ ਆਏ ਸੀ ਉਹਨਾਂ ਨੇ ਵੀ ਮੈਨੂੰ ਰਾਤ ਨੂੰ ਘਰੋਂ ਕੱਢਤਾ।
ਹੂੰ ਹੂੰ ਹੂੰ
ਮੈਨੂੰ ਇੰਨਾ ਤਰਸ ਆਇਆ ਕਮਲ ਵੀ ਵੀ ਉਹ ਵੀ ਕਿਸੇ ਦੀ ਮਾਂ ਹੋਊਗੀ, ਪਤਾ ਨਹੀਂ ਵਿਚਾਰੀ ਦੇ ਕੀ ਹਾਲਾਤ ਹੋਣਗੇ, ਪਰਿਵਾਰ ਦਾ ਮੈਂਬਰ ਹੀ ਕੋਈ ਹੈ ਨਹੀਂਗਾ, ਕਿ ਵੀ ਕਿਵੇਂ ਕੋਈ ਮਜਬੂਰੀ ਆ ਵਿਚਾਰੀ ਦੀ।
ਹੂੰ ਹੂੰ
ਮੈਂ ਕਮੈਂਟ ਕੀਤਾ ਸੀ, ਮੈਨੂੰ ਪਰ ਰਿਪਲਾਈ ਨਹੀਂ ਆਇਆ। ਮੈਂ ਕਿਹਾ ਵੀ ਤੁਸੀਂ ਮੈਨੂੰ ਐਡਰੈਸ ਦੇ ਦਿਓ ਮਾਤਾ ਨੂੰ, ਅਸੀਂ ਲੈ ਜਾਂਗੇ, ਆਪਦੀ ਮਾਂ ਬਣਾ ਕੇ ਲੈ ਜਾਵਾਂਗੇ, ਜਿੱਥੇ ਲਿਖਤ ਕਰਾਉਣੀ ਹੋਈ ਸਾਡੇ ਤੋਂ ਕਰਾ ਲਿਓ।
ਪਰ ਐ ਹੁੰਦਾ ਵੀ ਕਮਲ ਐਵੇਂ ਧੱਕਾ ਨਾ ਦਿਆ ਕਰੋ ਹਨਾ, ਵੀ ਉਹ ਵੀ ਇਨਸਾਨ ਨੇਗੇ। ਕਹਿੰਦੇ ਹੁੰਦੇ ਨੇ ਜਿਹਦੀਆਂ ਲੰਕਾ ਵੀ ਸਿਉਣੇ ਦੀਆਂ ਸੀ ਉਹ ਵੀ ਤੁਰ ਗਏ ਦੁਨੀਆ ਤੋਂ।
ਤੁਰ ਗਏ।
ਵੀ ਇਹ ਕਿਸੇ ਵੀ ਚੀਜ਼ ਦਾ ਇੱਕ ਤਾਂ ਹੰਕਾਰ ਨਾ ਕਰੋ।
ਹੂੰ।
ਤੇ ਚਲੋ ਮੇਰੀ ਮੇਰੀ ਬਿਨਾਂ ਟਾਈਮ ਵੀ ਨਹੀਂ ਲੰਘਦਾ ਕਮਲ, ਜੇ ਹੁਣ ਆਪਾਂ ਇਹ ਚੀਜ਼ ਨਾ ਕਰੀਏ, ਆਪਾਂ ਇਹੀ ਢੇਰੀ ਢਾਹ ਦਈਏ ਵੀ ਆਪਾਂ ਤਾਂ ਜਿੰਨਾ ਕੁ ਵੀ ਚਲੋ ਆਪਦੇ ਖਾਣ ਜੋਗਾ ਇੱਕ ਮੈਂਸ ਰੱਖ ਲਓ, ਪਰ ਨਹੀਂ।
ਹੂੰ।
ਪਰ ਮੈਂ ਜੇ ਹੁਣ ਮੈਂ ਕਹਾਂ ਵੀ ਆਪਾਂ ਸਾਰੇ ਪੰਜਾਬ 'ਚ ਮੈਂ ਦੁੱਧ ਵੀ ਪੂਰਾ ਨਹੀਂ ਕਰ ਸਕਦੀ, ਘਿਓ ਵੀ ਪੂਰਾ ਨਹੀਂ ਕਰ ਸਕਦੇ, ਇਹ ਤਾਂ ਉਪਰਾਲੇ ਆਪਾਂ ਨੂੰ ਸਾਰਿਆਂ ਨੂੰ ਕਰਨੇ ਪੈਣਗੇ।
ਹੂੰ। ਹੂੰ।
ਚਲੋ ਆਪਾਂ ਨਹੀਂ ਕਹਿੰਦੇ ਵੀ ਆਪਦੇ ਇੱਕ ਇੱਕ ਮੈਂਸ ਹੀ ਆਪਦੇ ਘਰੇ ਰੱਖ ਲਓ, ਆਪਦੇ ਖਾਣ ਪੀਣ ਜੋਗਾ ਤਾਂ ਤੁਹਾਡਾ ਹੋਈ ਹੋਈ ਜਾਊਗਾ।
ਹੂੰ।
ਤੁਸੀਂ ਨਾ ਡੇਅਰੀਆਂ ਤੋਂ ਲਿਆ ਕੇ ਦੁੱਧ ਪੀਓ ਹਨਾ, ਨਾ ਨਕਲੀ ਚੀਜ਼ਾਂ ਖਾਓ। ਉਹ ਰੇਟ ਓਨਾ ਚਿਰ ਨਹੀਂ ਮਿਲਦਾ ਜਿੰਨਾ ਚਿਰ ਆ ਬਣਾਉਟੀ ਦੁੱਧ ਤੇ ਘਿਓ ਬੰਦ ਨਹੀਂ ਹੁੰਦੇ ਹੈਗੇ, ਓਨਾ ਚਿਰ ਆਪਾਂ ਨੂੰ ਰੇਟ ਨਹੀਂ ਮਿਲ ਸਕਦਾ ਹੈਗਾ, ਕਦੇ ਵੀ ਨਹੀਂ ਮਿਲ ਸਕਦਾ।
ਹੂੰ। ਹੂੰ ਹੂੰ ਸਹੀ ਗੱਲ ਆ।
ਜਿਵੇਂ ਪਹਿਲਾਂ ਵਾਲੀ ਵੀਡੀਓ 'ਚ ਵੀ ਗੱਲ ਕੀਤੀ ਸੀ, ਜਿਹੜੇ ਕੋਆਪਰੇਟ ਘਰਾਣੇ ਨੇ ਭਾਈ, ਜਿਨ੍ਹਾਂ ਕੋਲੇ ਵੱਧ ਪੈਸਾ, ਮਿਹਨਤ ਆਪਾਂ ਕਰਦੇ ਹਾਂ, ਮੁਨਾਫਾ ਤਾਂ ਉਹ ਲੈ ਰਹੇ ਨੇ।
ਹੂੰ।
ਪੱਚੀ ਸੌ ਨੂੰ ਕੁਆਂਟ, ਚੌਵੀ ਸੌ ਕੁ ਸੌ ਰੁਪਈਆਂ ਨੂੰ ਆਪਣੀ ਕਣਕ ਵਿਕੀ ਆ, ਉਹ ਹਜ਼ਾਰ ਹਜ਼ਾਰ ਰੁਪਏ ਕੁਆਂਟਲ ਵੇਚ ਰਹੇ ਨੇ, ਦਸ ਹਜ਼ਾਰ ਰੁਪਏ ਨੂੰ ਕੁਆਂਟਲ ਵੇਚੀ ਜਾਂਦੇ ਨੇ।
ਹੂੰ।
ਕਿਉਂ ਬਈ? ਅਸੀਂ ਤਾਂ ਮਿਹਨਤ ਕਰਦੇ ਹਾਂ, ਰਾਤਾਂ ਨੂੰ ਕਹਿੰਦੇ ਵੀ ਠੰਡ ਨਹੀਂ ਦੇਖਣੀ, ਧੁੰਦਾਂ ਦੇ ਵਿੱਚ ਪਾਣੀ ਲਾਉਣ ਜਾਂਦੇ ਹਾਂ, ਸੱਪਾਂ ਦੀਆਂ ਸਿਰੀਆਂ ਮੱਧ ਕੇ ਅਸੀਂ ਮਿਹਨਤਾਂ ਕਰਦੇ ਹਾਂ, ਤੇ ਸਾਨੂੰ ਤਾਂ ਮੁਨਾਫਾ ਤਾਂ ਹੁੰਦਾ ਹੀ ਨਹੀਂ, ਪਰ ਸਬਰ ਹੁੰਦਾ ਜਿਹੜਾ।
ਹੂੰ। ਹੂੰ। ਮੁਨਾਫਾ ਹੁੰਦਾ ਹੀ ਨਹੀਂ।
ਆਪਾਂ ਤਾਂ ਇਹ ਚੀਜ਼ ਕਹਿੰਦੇ ਜੇ ਐਤਕੀ ਘੱਟ ਹੋਵੇ ਚੱਲ ਕੋਈ ਨਾ, ਗਾਹਾਂ ਵਾਲੀ ਵਾਰ ਵੱਧ ਹੋ ਜੂਗੀ।
ਗਾਹਾਂ ਵਾਲੀ ਵਾਰ ਵੱਧ ਹੋ ਜੂ।
ਕਹਿੰਦੇ ਵੀ ਜਿਹੜਾ ਅੰਨਦਾਤਾ ਨਾ ਸਾਰੀ ਦੁਨੀਆ ਦਾ ਢਿੱਡ ਭਰ ਰਿਹਾ, ਪਰ ਆਪ ਉਹ ਭੁੱਖਾ ਸੌਂਦਾ ਗਾ।
ਹੂੰ। ਹੂੰ।
ਠੀਕ ਆ ਵੀ ਕਾਰੋਬਾਰ ਆਪਣੀਆਂ ਜ਼ਮੀਨਾਂ ਨਾਲ ਆਪਣੇ ਪਿਆਰ ਹੀ ਇੰਨੇ ਨੇ, ਨਾ ਹੀ ਆਪਾਂ ਛੱਡ ਸਕਦੇ ਹਾਂ ਹਨਾ, ਨਾ ਹੀ ਆਪਾਂ ਵੇਚ ਸਕਦੇ ਹਾਂ, ਤੇ ਉਹੀ ਆਪਣਾ ਸਾਰਾ ਕਰੋ।
ਹੂੰ।
ਹੁਣ ਜਿਵੇਂ ਮੱਝਾਂ ਨੇ ਬਈ, ਉਹ ਇਹੀ ਸਾਡਾ ਸਾਰਾ ਕੁਝ ਨਹੀਂ, ਸਾਡੇ ਪਰਿਵਾਰ ਦਾ ਹਿੱਸਾ ਨੇ, ਨਾ ਹੀ ਅਸੀਂ ਇਹ ਕਾਰੋਬਾਰ ਛੱਡ ਸਕਦੇ ਹਾਂ, ਚਾਹੇ ਜੋ ਮਰਜ਼ੀ ਹੋ ਜੇ, ਤੇ ਚਾਹੇ ਅਸੀਂ ਆਪ ਭੁੱਖੇ ਰਹਿ ਲਈਏ, ਪਰ ਇਹਨਾਂ ਦਾ ਢਿੱਡ ਨਹੀਂ ਅਸੀਂ ਭੁੱਖਾ ਰੱਖ ਸਕਦੇ ਹੈਗੇ।
ਹੂੰ। ਸਹੀ ਗੱਲ ਆ।
ਤੇ ਨਾ ਹੀ ਇਹਨਾਂ ਨੂੰ ਮੈਂ ਕਦੇ, ਮੈਨੂੰ ਆਪ ਨੂੰ ਐਂ ਲੱਗੂ ਵੀ ਇਹਨਾਂ ਨੂੰ ਗਰਮੀ ਆਉਂਦੀ ਹੈ, ਮੈਂ ਉਹਦੀ ਇਹਨਾਂ ਨੂੰ ਨਵਾ ਦੇਣਾ ਮੋਟਰ ਛੱਡ ਕੇ।
ਹੂੰ।
ਵਿੱਚ ਹੁਣ ਵੀਰ ਚੱਲ ਕਹਿ ਦਿੰਦੇ ਨੇ ਪਾਣੀ ਵੇਸਟ ਨਾ ਕਰੋ, ਵੀਰੇ ਜਿੱਥੇ ਪਾਣੀ ਵੇਸਟ ਹੁੰਦਾਗਾ ਉੱਥੋਂ ਤਾਂ ਆਪਾਂ ਰੋਕ ਹੀ ਨਹੀਂ ਰਿਹਾ ਪਾਣੀ। ਹੁਣ ਫੈਕਟਰੀਆਂ ਨੇ, ਉਹਨਾਂ ਦੇ ਵਿੱਚ ਪਤਾ ਹੀ ਨਹੀਂ ਕਿੰਨਾ ਕੁ ਪਾਣੀ ਖਰਾਬ ਹੋ ਰਿਹਾ।
ਹੂੰ।
ਜਿਵੇਂ ਆਪਣੇ ਨੇੜੇ ਧੌਲੇ ਫੈਕਟਰੀ ਆ, ਮੈਂ ਵੀ ਉੱਥੇ ਜੌਬ ਕੀਤੀ ਆ।
ਹੂੰ।
ਉੱਥੇ ਨਾ ਜਦੋਂ ਮੰਨ ਲਓ ਟਾਵਲ ਡਾਈ ਹੁੰਦਾਗਾ, ਰੰਗ ਹੁੰਦਾ, ਪਤਾ ਆਪਾਂ ਗੰਦੇ ਨਾਲੇ ਰਕਾਉਣ ਵਾਸਤੇ ਵੀ ਧਰਨੇ ਲੱਗੇ, ਨੇੜੇ ਨੇੜੇ ਸਾਡੇ ਪੰਜ ਪਿੰਡ ਨੇਗੇ। ਉਹ ਇੱਕ ਜਿਹੜਾ ਕੈਮੀਕਲ ਪਲਾਂਟ ਹੈਗਾ, ਉਹਦੇ ਵਿੱਚ ਕਹਿੰਦੇ ਵੀ ਇਹੋ ਜਿਹਾ ਮੰਨ ਲਓ ਸਿਸਟਮ ਹੈਗਾ, ਜੇ ਬਾਈ ਚਾਂਸ ਕਦੇ ਉਹ ਫਟ ਗਿਆ, ਕਹਿੰਦੇ ਪੰਜ ਪਿੰਡ ਨਹੀਂ ਛੱਡਣੇ ਹੈਗੇ ਉਹਨੇ, ਖਤਮ ਕਰ ਦੂ, ਤਬਾਹ ਹੀ ਕਰ ਦੂ ਜਮਾ, ਕਿਉਂਕਿ ਕੈਮੀਕਲ ਆ ਮੈਂ ਕਮਲ, ਉਹ ਐਦਾਂ ਦਾ ਕੈਮੀਕਲ ਆ ਉਹ ਬਹੁਤ ਜ਼ਿਆਦਾ ਖਤਰਨਾਕ।
ਹੂੰ। ਹੂੰ।
ਜਿਹੜੇ ਮੰਨ ਲਓ ਉੱਥੇ ਜੌਬ ਕਰਦੇ ਨੇ ਮੁੰਡੇ, ਕਦੇ ਮੂੰਹ ਤੇ ਕਿਸੇ ਦੇ ਉਹ ਕੈਮੀਕਲ ਪੈ ਜਾਂਦਾ, ਮੂੰਹ ਸਾੜ ਦਿੰਦਾ ਉਹ ਬਿਲਕੁਲ ਵੀ। ਤੇ ਵੀ ਇਹ ਚੀਜ਼ਾਂ ਹੁੰਦੀਆਂ ਨੇ ਜਿਹੜੇ ਉੱਥੇ ਪਾਣੀ ਵੇਸਟ ਹੋ ਰਹੇ ਨੇ ਬਾਈ, ਉੱਥੇ ਸਰਕਾਰਾਂ ਵੀ ਨਹੀਂ ਬੋਲਦੀਆਂ, ਤੇ ਆਮ ਬੰਦੇ ਨੇ ਤਾਂ ਆਪਣੇ ਨੇ ਬੋਲ ਕੇ ਬੋਲ ਹੀ ਕਿੱਥੋਂ ਲਊਗਾ, ਉਹ ਤਾਂ ਉਹ ਬੋਲ ਹੀ ਨਹੀਂ ਸਕਦਾ ਹੈਗਾ, ਕਿਉਂਕਿ ਜਿਹਦੇ ਕਹਿੰਦੇ ਵੀ ਤਾਕਤ ਹੁੰਦੀ ਹੈ ਜਿਹੜੇ ਇਨਸਾਨ ਕੋਲੇ।
ਹੂੰ। ਸਹੀ ਗੱਲ ਆ।
ਹੁਣ ਪਾਵਰਾਂ ਨੇ, ਸਰਕਾਰਾਂ ਕੋਲੇ ਪਾਵਰਾਂ ਨੇ, ਜੇ ਬੰਦਾ ਸੱਚ ਬੋਲਦਾ ਤੜਕੇ ਨੂੰ ਹੁੱਟਰ ਵੱਜ ਜਾਂਦਾ, ਉਹਨੂੰ ਬੰਦੇ ਨੂੰ ਚੱਕ ਕੇ ਲੈ ਜਾਂਦੇ ਨੇ, ਝੂਠੇ ਪਰਚੇ ਪਾਏ ਜਾਂਦੇ ਨੇ, ਤੇ ਵੀ ਉਹ ਪਰਿਵਾਰਾਂ ਨਾਲ ਧੱਕਾ ਕੀਤਾ ਜਾਂਦਾ, ਅਗਲਾ ਡਰਦਾ ਮਾਰਾ ਆਪ ਹੀ ਪਿੱਛੇ ਹਟ ਜਾਂਦਾ ਗਾ।
ਪਾਵਰਾਂ ਨੇ। ਹੂੰ। ਪਿੱਛੇ ਹਟ ਜਾਂਦਾ ਗਾ।
ਵੀ ਫਿਰ ਉਹ ਪਰਿਵਾਰ ਹੀ ਕਹਿਣ ਲੱਗ ਜਾਂਦੇ ਵੀ ਸਾਨੂੰ ਕਿਉਂ ਰੋਲਦੇ ਹੋ। ਚੱਲ ਮੰਨ ਲਓ ਮੈਂ ਸੱਚ ਬੋਲੂ, ਮੈਨੂੰ ਚੱਕ ਲੈਣਗੇ, ਪਿੱਛੇ ਪਰਿਵਾਰ ਦੁਖੀ ਹੋਊਗਾ, ਤੰਗ ਹੋਊਗਾ।
ਹੂੰ।
ਫਿਰ ਪਰਿਵਾਰ ਵੀ ਕਹਿੰਦਾ ਵੀ ਜਦੋਂ ਦੁਨੀਆ ਇੱਕ ਪਾਸੇ ਹੋ ਜਾਂਦੀ, ਤੂੰ ਇਕੱਲੇ ਨੇ ਲੜ ਕੇ ਕੀ ਕਰਨਾ ਗਾ।
ਕੀ ਕਰਨਾ ਗਾ, ਸਹੀ ਗੱਲ।
ਠੀਕ ਹੈ ਵੀ ਉਹ ਚੀਜ਼ ਆ ਜਾਂਦੀ ਆ ਉੱਥੇ ਵੀ ਜਿਹੜੇ ਕਾਰੋਬਾਰ ਨੇ ਵੀਰੇ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ। ਵਿੱਚ ਕਹਿ ਦਿੰਦੇ ਨੇ ਵੀ ਤੁਸੀਂ ਤਾਂ ਡੰਗਰਾਂ ਨਾਲ ਡੰਗਰ ਜੇ ਹੋਏ ਰਹਿਣ, ਗੋਹਾ ਚੱਕੀ ਜਾਂਦੇ ਹੋ, ਤੁਹਾਨੂੰ ਕੀ ਬਚਦਾ ਗਾ, ਇਹ ਬਹੁਤ ਤੁਸੀਂ ਗੱਲਾਂ ਕਰਦੇ ਹੋ।
ਹੂੰ।
ਵੀਰੇ ਗੱਲਾਂ ਨਹੀਂ ਅਸੀਂ ਕਰਦੇ। ਤੇ ਵਿੱਚ ਕਹਿੰਦੇ ਵੀ ਝੂਠ ਬੋਲਦੇ, ਝੂਠ ਵਾਲੀ ਚ ਗੱਲ ਕੀ ਹੈ?
ਹੂੰ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਝੂਠ ਵਾਲੀ ਕੀ ਗੱਲ ਹੈ। ਅਸੀਂ ਸਵੇਰੇ ਸਾਢੇ ਤਿੰਨ ਵਜੇ ਤਿੰਨ ਵਜੇ ਦੇ ਲੱਗੇ ਹੋਏ ਹਾਂ, ਦੇਖ ਲਓ ਟਾਈਮ ਹੁਣ ਕੀ ਹੋ ਗਿਆ।
ਸਹੀ ਗੱਲ ਆ।
ਵੀ ਹੁਣ ਕੰਮ ਨਿਬੜਿਆ, ਕਿਉਂਕਿ ਵੀਰੇ ਮੱਝਾਂ ਦਾ ਕੰਮ ਹੈ ਇਹ, ਗੋਹਾ ਸਿੱਟਣਾ, ਪਾਣੀ ਪਿਆਉਣਾ, ਇਹਨਾਂ ਨੂੰ ਨਵਾਉਣਾ, ਥਾਂ ਸੰਭਰਨਾ, ਠੀਕ ਹੈ।
ਹੂੰ
ਫਿਰ ਬੱਕਰੀਆਂ ਜਾਂਦੀਆਂ ਨੇਗੀਆਂ, ਵੀ ਉਹਨਾਂ ਦਾ ਥਾਂ ਸੁੱਕਾ ਕਰਨਾ ਹਨਾ, ਸੰਭਰਨਾ, ਵੀ ਇਹ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇਗੇ।
ਹੂੰ ਹੂੰ
ਵੀ ਇਹ ਛੋਟੇ ਕੰਮ ਨਹੀਂ ਹੁੰਦੇ, ਬੈਠ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ ਤੇ ਕੰਮ ਕਰਨੇ ਬਹੁਤ ਔਖੇ ਨੇਗੇ। ਵੀ ਆਪਾਂ ਤਾਂ ਇਹ ਚੀਜ਼ ਕਹਿੰਦੀ ਨਹੀਂ ਨਾ ਵੀ ਹਰ ਇੱਕ ਇਨਸਾਨ ਇੱਕ ਆਪਦੇ ਘਰੇ ਨਾ ਵਾਲੇ ਇੱਕ ਪਸ਼ੂ ਰੱਖੋ ਹੀ ਰੱਖੋ, ਤੇ ਤੁਹਾਡੇ ਪਰਿਵਾਰ ਦਾ ਤਾਂ ਵਧੀਆ ਗੁਜ਼ਾਰਾ ਚੱਲੂਗਾ ਨਾ।
ਹੂੰ ਰੱਖੋ ਹੀ ਰੱਖੋ।
ਤੁਸੀਂ ਮੁੱਲ ਵੀ ਤਾਂ ਲੈ ਕੇ ਆਉਣੇ ਹੋ, ਇੱਕ ਇੱਕ ਮੱਝ ਸਾਂਭਣੀ ਕੋਈ ਔਖੀ ਨਹੀਂ ਹੈਗੀ।
ਹੂੰ
ਮੇਰੀ ਸੋਚ ਕੀ ਆ ਵੀ ਮੈਂ ਮੇਰੇ ਕੋਲ ਸੌ ਮੱਝ ਹੋਵੇ।
ਹੂੰ
ਮੇਰੇ ਦਿਲ ਵਿੱਚ ਕੱਲ੍ਹ ਇੱਕ ਵੀਰ ਨੇ ਮੈਸੇਜ ਕੀਤਾ, ਕਹਿੰਦਾ ਝੂਠ ਆ ਵੀ ਤੁਸੀਂ ਇਕੱਲੇ ਨਹੀਂ ਸਾਂਭਦੇ। ਮੈਂ ਕਿਹਾ ਇਕੱਲੀ ਮੈਂ ਇਕੱਲੀ ਨਹੀਂ ਕਹਿੰਦੀ, ਮੈਂ ਸਾਂਭਦੀ, ਮੇਰੇ ਪਰਿਵਾਰ ਦਾ ਸਾਥ ਹੈ, ਅਸੀਂ ਰਲ ਮਿਲ ਕੇ ਕਰਦੇ ਹਾਂ।
ਹੂੰ ਹੂੰ
ਹੁਣ ਇੰਨੀਆਂ ਮੱਝਾਂ ਨੇ ਧਾਰਾਂ ਤਾਂ ਮੈਂ ਇਕੱਲੀ ਕਿੱਥੋਂ ਕੱਢ ਲੂੰਗੀ?
ਸਹੀ ਗੱਲ ਆ।
ਮੇਰੀ ਆਂਟੀ ਰੱਖੀ ਹੋਈ ਇੱਕ, ਉਹ ਮੇਰੀ ਹੈਲਪ ਕਰਦੀ ਹੈ, ਮੇਰੇ ਮੰਮੀ ਨੇ, ਅਸੀਂ ਤਿੰਨੇ ਜਾਣੇ ਧਾਰਾਂ ਕੱਢਦੇ ਹਾਂ, ਮੇਰੇ ਡੈਡੀ ਨੇ, ਪਿੰਦਰ ਨੇਗੇ, ਮੈਂ ਆ, ਤਿੰਨੇ ਅਸੀਂ ਸੰਨੀ ਰਲਾਉਣੇ ਆ ਮੱਝਾਂ ਨੂੰ।
ਹੂੰ
ਵੀ ਅਸੀਂ ਬਾਹਲੀ ਲੇਬਰ ਨਹੀਂ ਰੱਖੀ ਹੋਈ, ਫਿਰ ਉੱਥੇ ਬਚਦਾ ਕੁਛ ਨਹੀਂ, ਜਮੀ ਨਹੀਂ ਕੁਛ ਬਚਦਾ ਹੈਗਾ।
ਬਚਦਾ ਕੁਛ ਨਹੀਂ। ਇੱਕ ਨਾ ਮੈਨੂੰ ਭਰਾ ਦਾ ਫੋਨ ਇੱਕ ਨਾ ਮੈਨੂੰ ਭਰਾ ਦਾ ਫੋਨ ਆਇਆ ਸੀਗਾ, ਮਾਨਸਾ ਤੋਂ ਮਿਲਾ ਵੀਰ, ਤੇ ਉਹਨਾਂ ਦੀ ਮੋਗੇ ਸ਼ਾਪ ਵੀ ਆ।
ਇਹ ਚੀਜ਼ ਅਸੀਂ ਆਪਦੀ ਮਿਹਨਤ ਕਰ ਲੈਂਦੇ ਹਾਂ ਅਸੀਂ। ਅੱਛਾ,
ਉਹ ਕਹਿੰਦਾ ਵੀ ਆਪਣਾ ਯੂਥ ਵੀ ਸਾਰੇ ਹੀ ਬਾਹਰ ਨੂੰ ਜਾਣ ਲੱਗਿਆ, ਕਹਿੰਦਾ ਮੈਨੂੰ ਤੁਹਾਡਾ ਕੰਮ ਬਹੁਤ ਵਧੀਆ ਲੱਗਿਆ ਵੀ ਤੁਸੀਂ ਜਿਵੇਂ Farm ਬਣਾਇਆ ਹਨਾ।
ਮੈਨੂੰ ਖੁਸ਼ੀ ਹੁੰਦੀ ਆ ਕਮਲ, ਵਿੱਚ ਵਿਦਵਾਨ ਕਹਿ ਦਿੰਦੇ ਨੇਗੇ ਵੀ ਐਂ ਕਰਦੇ ਆ, ਬਾਹ ਕਰਦੇ ਆ। ਬਈ ਜਦੋਂ ਆਪਣੇ ਕੋਈ ਚੰਗੇ, ਜਦ ਆਪਾਂ ਮਾੜੀਆਂ ਵੀਡੀਓ ਤੋਂ ਦੇਖਦੀ ਆ, ਬਹੁਤ ਲੱਚਰ ਦਾ, ਬਹੁਤ ਆਪਣੇ ਬੱਚੇ ਬਹੁਤ ਖਰਾਬ ਹੋ ਗਏ ਹੁਣ ਤਾਂ, ਵੀ ਬਖਸ਼ ਦਿਆ ਕਰੋ ਹਨਾ।
ਹੂੰ ਦੇਖਦੇ। ਹੂੰ
ਜੇ ਕਿਸੇ ਨੂੰ ਚੰਗਾ ਨਹੀਂ ਬੋਲਣਾ, ਮਾੜਾ ਵੀ ਵਿੱਚ ਮਿਹਨਤ ਨਾ ਕਰਿਆ ਕਰੋ ਕਮੈਂਟ ਲਿਖਣ ਦੀ। ਗੁੱਸਾ ਤਾਂ ਬਹੁਤ ਆਉਂਦਾ, ਜੇ ਹੁਣ ਆਪਾਂ ਜ਼ਿਆਦਾ ਬੋਲਦੇ ਆ ਫਿਰ ਅਗਲਾ ਕਹਿੰਦਾ ਵੀ ਐਂ ਬੋਲਦੇ ਨੇ, ਬਾਹ ਬੋਲਦੇ ਨੇ।
ਸਹੀ ਗੱਲ ਆ।
ਆਪਾਂ ਕੰਟਰੋਵਰਸੀ 'ਚ ਨਹੀਂ ਪੈਣਾ, ਆਪਾਂ ਆਪਦੇ ਕਿੱਤੇ ਤੱਕ ਹੀ ਆ, ਵੀ ਇਹ ਚੀਜ਼ਾਂ 'ਚ ਅਸੀਂ ਨਹੀਂ ਪੈਣਾ ਚਾਹੁੰਦੇ ਹਨਾ, ਨਾ ਹੀ ਕਦੇ ਪਈਏ।
ਹੂੰ ਨਹੀਂ ਪੈਣਾ ਗਾ।
ਵੀ ਵੀਰ ਬਣ ਕੇ ਹਨਾ, ਜੇ ਤੁਹਾਡੇ ਮੰਨ ਲਓ ਅਸੀਂ ਵੀਡੀਓ ਕੋਈ ਚੰਗੀ ਪਾਉਣੇ ਆ, ਸਾਡੇ ਕਿੱਤੇ ਨੂੰ ਦੇਖ ਕੇ ਦਸ ਸਾਡੀਆਂ ਭੈਣਾਂ ਸਾਡੇ ਨਾਲ ਹੋਰ ਜੁੜਦੀਆਂ ਨੇ, ਵੀ ਜੇ ਉਹ ਇਹ ਸੋਚਣਗੀਆਂ ਵੀ ਜੇ ਇਹ ਭੈਣ ਕਰ ਸਕਦੇ ਕੰਮ, ਅਸੀਂ ਕਿਉਂ ਨਹੀਂ ਕਰ ਸਕਦੇ।
ਹੂੰ ਕਿਉਂ ਨਹੀਂ ਕਰ ਸਕਦੇ।
ਮੈਨੂੰ ਬਹੁਤ ਫੋਨ ਆਉਂਦੇ ਨੇ, ਭੈਣ ਤੁਹਾਨੂੰ ਦੇਖ ਕੇ ਅਸੀਂ ਬੱਕਰੀਆਂ ਦਾ Farm ਸ਼ੁਰੂ ਕਰ ਲਿਆ, ਮੱਝਾਂ ਦਾ ਕਰ ਲਿਆ।
ਹੂੰ
ਵੀ ਇਹ ਚੀਜ਼ਾਂ ਬਹੁਤ ਮੈਨੂੰ ਖੁਸ਼ੀ ਹੁੰਦੀ ਆ ਵੀ ਤੁਹਾਨੂੰ ਇਹ ਲੋਕਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ ਵੀ ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ।
ਹੂੰ ਹੂੰ
ਵੀ ਸਾਨੂੰ ਜਿਹੜੇ ਪਿਆਰ ਕਰਨ ਵਾਲੇ ਅਸੀਂ ਉਹਨਾਂ ਲਈ ਵੀਡੀਓ ਪਾਉਣੇ, ਨਾ ਕਿ ਵਿਦਵਾਨਾਂ ਲਈ।
ਵਿਦਵਾਨਾਂ ਲਈ।
ਤੇ ਵੀ ਵਿਦਵਾਨ ਤੇ ਇਹ ਚੀਜ਼ ਗੁੱਸਾ ਆ ਜਾਂਦਾ ਵੀ ਵਿੱਚ ਕਹਿੰਦੇ ਨੇ ਝੂਠ ਬੋਲਦੇ ਬਹੁਤ, ਜੇ ਇਹ 'ਚ ਝੂਠ ਵਾਲੀ ਗੱਲ ਕੀ ਹੈ?
ਸਹੀ ਗੱਲ ਆ।
ਤੁਸੀਂ ਅਸੀਂ ਤਾਂ ਵੀਡੀਓ ਬਣਾਉਣੇ, ਚਲੋ ਮੰਨ ਲਓ ਅਸੀਂ ਝੂਠ ਬੋਲ ਦਾਂਗੇ, ਤੁਸੀਂ ਇਹ ਚੀਜ਼ ਕਰਿਓ, ਐਡਰੈਸ ਸਾਡਾ ਤੁਹਾਨੂੰ ਦਿੱਤਾ ਹੋਇਆ ਵੀ ਪਿੰਡ ਸੇਖਾ, ਜਿਹਦਾ ਮਰਜ਼ੀ ਆ ਕੇ ਪੁੱਛ ਲਿਓ, ਸਾਡੀ ਵੀਡੀਓ ਦਿਖਾ ਦਿਓ ਉਹਨਾਂ ਦਾ ਘਰ ਕਿੱਥੇ ਆ।
ਹੂੰ ਹੂੰ
ਰਾਤ ਨੂੰ ਦਸ ਵਜੇ ਆ ਜਾਓ, ਗਿਆਰਾਂ ਵਜੇ ਆ ਜਾਓ, ਨੌ ਵਜੇ ਆ ਜਾਓ, ਔਨ ਕੈਮਰਾ ਕਰਕੇ ਆ ਜਾਓ। ਇਹ ਚੀਜ਼ ਤੁਹਾਨੂੰ ਆਪੇ ਦਿਖ ਜੂ ਵੀ ਅਸੀਂ ਕੀ ਕਰਦੇ ਆ, ਕਿ ਲੇਬਰ ਸਾਡੇ ਕੰਮ ਕਰਦੇ ਕਿ ਅਸੀਂ ਖੁਦ ਮਿਹਨਤ ਕਰਦੇ ਆ।
ਹੂੰ ਖੁਦ ਮਿਹਨਤ ਕਰਦੇ ਆ।
ਤੁਸੀਂ ਤਿੰਨ ਵਜੇ ਸਾਡੇ ਗੇਟ 'ਚ ਖੜ ਜਾਓ, ਐ ਵੀ ਪਤਾ ਨਾ ਲੱਗੋ, ਕੈਮਰਾ ਤੁਹਾਡਾ ਔਨ ਹੋਵੇ, ਤੁਹਾਨੂੰ ਆਪੇ ਪਤਾ ਲੱਗ ਜੂ ਕਿ ਝੂਠ ਬੋਲਦੇ ਆ ਕਿ ਸੱਚਾਈ ਵਰਤ ਰਹੇ ਨੇ।
ਹੂੰ
ਨਾਲ ਨਾਲ ਕੋਠੇ ਵੀ ਨੇ, ਜਦੋਂ ਕਹਿੰਦੇ ਬੰਦੇ ਨੇ ਕੁਝ ਕਰਨਾ ਹੀ ਹੋਵੇ ਤੁਸੀਂ ਵੀਡੀਓ ਬਣਾ ਲਿਓ ਸਾਡੀ, ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਮਿਹਨਤ ਸੱਚੀ ਕਰਦੇ ਨੇ ਕਿ ਨਹੀਂ ਕਰਦੇ ਹੈਗੇ ਹਨਾ।
ਵੀਡੀਓ ਬਣਾ ਲਿਓ। ਨਹੀਂ ਕਰਦੇ।
ਵੀ ਨਾਲੇ ਅਸੀਂ ਕੱਖ ਨਹੀਂ ਹੈਗੇ ਹੁਣ ਇਸ ਟਾਈਮ ਤੇ, ਅਸੀਂ ਸੰਨੀ ਰਲਾਉਣੇ ਆ ਸਾਰੀਆਂ ਮੱਝਾਂ ਨੂੰ, ਘੱਟੋ ਘੱਟ ਚਾਰ ਪੰਡਾਂ ਤਿੰਨ ਪੰਡਾਂ ਸੰਨੀ ਦੀਆਂ ਲੱਗ ਜਾਂਦੀਆਂ ਨੇਗੀਆਂ, ਅਸੀਂ ਸੰਨੀ ਕਰਦੇ ਹਾਂ ਸਾਰੀਆਂ ਮੱਝਾਂ ਨੂੰ।
ਹੂੰ ਹੂੰ
ਤੇ ਵੀ ਤੁਹਾਨੂੰ ਪਤਾ ਦੇਖੋ ਆਟਾ ਕਿੰਨਾ ਲੱਗ ਜਾਂਦਾ, ਕੱਲੀ ਅਸੀਂ ਫੀਡ ਨਹੀਂ ਪਾਉਂਦੇ ਕਾਰਗਲ, ਉਹ ਕਿਉਂਕਿ ਤਾਂ ਹੱਡ ਕੱਢ ਦੂ ਪਸ਼ੂਆਂ ਦੇ, ਤਾਂ ਨਿਚੋੜ ਦੂਗੀ ਪਸ਼ੂ ਨੂੰ।
ਹੂੰ
ਵੀ ਇਹ ਚੀਜ਼ ਅਸੀਂ ਜਮੀ ਨਹੀਂ ਕਰਦੇ ਅਸੀਂ, ਤੇ ਨਾਲ ਨਾਲ ਸਾਡੇ ਘਰ ਦਾ ਆਟਾ ਦਾਣਾ ਉਹ ਪਾਉਣੇ ਅਸੀਂ। ਬਾਕੀ ਦਾਣਾ ਨਹੀਂ ਮੈਂ ਪਾਉਂਦੀ, ਆਟਾ ਪਾਉਣੀ ਆ।
ਪਾਉਣੇ ਆ।
ਆਟਾ ਬਰੀਕ ਹੁੰਦਾ, ਦਾਣਾ ਵੱਧ ਜ਼ਿਆਦਾ ਲੱਗਦਾ ਗਾ, ਫਿਰ ਅਸੀਂ ਆਟਾ ਹੀ ਪਿਸਾ ਲੈਂਦੇ ਹਾਂ।
ਹੂੰ।
ਸਾਨੂੰ ਚੱਕੀ ਵਾਲੇ ਵੀ ਹੱਸਣ ਲੱਗ ਜਾਂਦੇ ਨੇ ਵੀ ਤੁਹਾਡੇ ਕੋਈ ਪ੍ਰੋਗਰਾਮ ਹੈ, ਵੀ ਵਿਆਹ ਵੂਹ ਤਾਂ ਨਹੀਂ ਰੱਖਿਆ ਹੋਇਆ ਕੋਈ, ਵੀ ਤੁਸੀਂ ਤੁਹਾਡੇ ਪੰਦਰਾਂ ਪੰਦਰਾਂ ਬੋਰੀਆਂ ਇਕੱਠੀਆਂ ਆਟੇ ਦੀਆਂ ਜਾਂਦੀਆਂ ਨੇ।
ਹਾਂ।
ਅਸੀਂ ਕਿਹਾ ਵੀਰੇ ਹਾਂ, ਸਾਡੀਆਂ ਮੱਝਾਂ ਲਈ ਜਾਂਦੀਆਂ ਨੇ, ਅਸੀਂ ਮੱਝਾਂ ਨੂੰ ਪਾਉਣੇ ਆ। ਅਸੀਂ ਨਹੀਂ ਵੀ ਚਲੋ ਆਟਾ ਸਾਨੂੰ ਤਾਂ ਇੱਕ ਮਣ ਆਟਾ ਮਹੀਨਾ ਨਹੀਂ ਮੁੱਕਦਾ, ਵੀ ਸਾਡੀਆਂ ਮੱਝਾਂ ਨੂੰ ਜਾਂਦਾ ਹੈ ਨਾ।
ਮੁੱਕਦਾ ਨਹੀਂ।
ਪਰ ਇਹਨਾਂ ਦੀ ਸਿਹਤ ਦਾ ਮੈਂ ਨਾਲ ਨਾਲ ਖਿਆਲ ਰੱਖਦੀ ਹੈਗੀ।
ਹੂੰ।
ਤੁਸੀਂ ਆਹ ਵੇਖ ਲਓ ਸਾਡਾ ਐ ਸੂਣ ਵਾਲੀ, ਇੱਕ ਮਹੀਨਾ ਰਹਿ ਗਿਆ ਇਹਦਾ।
ਹਾਂ ਭੈਣੇ, ਉਹਦਾ ਵੀ ਦੇਖ ਸਕਦੇ ਹੋ। ਠੀਕ ਹੈ।
ਤੇ ਇਹ ਇਹਦੀ ਅਲੱਗ ਤੋਂ ਵੀਡੀਓ ਬਣਾਵਾਂਗੇ ਆਪਾਂ ਤੋਰ ਕੇ। ਹੁਣ ਇੱਥੇ ਜਗ੍ਹਾ ਦੀ ਥੋੜੀ ਜਿਹੀ ਕਮੀ ਆ ਹਨਾ, ਜਦੋਂ ਇੱਕ ਪਸ਼ੂ ਖੋਲ ਲਿਆ ਫਿਰ ਇਹ ਨਾ ਅੱਚ ਵੀ ਜੀ ਕਰਨ ਲੱਗ ਜਾਂਦਾ, ਗੋਹਾ ਮੱਧ ਦਿੰਦੀਆਂ ਨੇ ਸਾਰਾ।
ਹੂੰ। ਅੱਜ ਵੀ ਕਰਨ ਲੱਗ ਜਾ।
ਗੋਹੇ ਤੋਂ ਫਿਰ ਮੈਨੂੰ ਦੁੱਖ ਲੱਗਦਾ ਵੀ ਇਹ ਲਿਬੜਨਗੀਆਂ, ਇਹ ਚੀਜ਼ ਹੁੰਦੀ ਹੈ।
ਲਿਬੜਨੀ ਆ। ਬਾਕੀ ਉਹ ਦੇਖ ਰਹੇ ਆ ਭੈਣੇ ਵੀ ਜਿਵੇਂ ਸਾਫ ਸਫਾਈ ਹੋਵੇ ਨਾ, ਆਪਣੇ ਪਸ਼ੂ ਵੀ ਵਧੀਆ ਆਰਾਮ ਨਾਲ ਬੈਠੇ ਰਹਿੰਦੇ ਨੇ।
ਕਮਲ ਇੱਕ ਮਿੰਟ ਗੱਲ ਸੁਣ, ਜੇ ਹੁਣ ਇਹੀ ਨੇ ਇਹ ਇਹਨਾਂ ਇਹ ਇਹ ਵੀ ਇੱਕ ਬੋਲ ਨਹੀਂ ਸਕਦੇ, ਬੇਜ਼ੁਬਾਨ ਨੇ, ਵੀ ਇਹਨਾਂ ਦੇ ਮਨ ਨੂੰ ਵੀ ਤਾਂ ਖੁਸ਼ੀ ਤਾਂ ਹੁੰਦੀ ਹੋਊਗੀ ਵੀ ਅਸੀਂ ਵਧੀਆ ਥਾਂ 'ਚ ਬੈਠੇ ਹਾਂ, ਸਾਨੂੰ ਨਵਾਤਾ।
ਹੂੰ। ਹੂੰ।
ਹੁਣ ਆਪਾਂ ਗਏ, ਆਪਾਂ ਕਿਤੇ ਕੰਮ ਕਰਦੇ ਹਾਂ, ਆਪਾਂ ਲਿਬੜੇ ਤਿਬੜੇ ਫਿਰਦੇ ਆਂਗੇ, ਤੇ ਆਪਾਂ ਨੂੰ ਇਹੋ ਵੀ ਜੇ ਹੁਣ ਆਪਾਂ ਨੂੰ ਰੋਟੀ ਮਿਲ ਜੇ, ਪਾਣੀ ਮਿਲ ਜੇ ਵਧੀਆ, ਆਪਾਂ ਨਹਾ ਧੋ ਲਈਏ ਵੀ ਆਪਾਂ ਆਰਾਮ ਕਰਾਂਗੇ। ਹੁਣ ਆਰਾਮ ਨਾਲ ਬੈਠੀਆਂ ਨੇਗੀਆਂ।
ਹੂੰ।
ਆ ਪੱਖੇ ਮੈਂ ਤਾਂ ਹੁਣ ਵੀਡੀਓ ਕਰਕੇ ਬੰਦ ਕਰੇ ਨੇ, ਸਾਡੇ ਕੋਲੇ ਉਹ ਉਹ ਨਹੀਂ ਹੈਗੇ, ਮਾਈਕ ਨਹੀਂ ਹੈਗੇ, ਮਾਈਕ ਹੁਣ ਮੰਗਵਾਏ ਹੋਏ ਨੇ, ਵੀ ਉਹਦੇ ਕਰਕੇ ਫਿਰ ਆਵਾਜ਼ ਘੱਟ ਆਉਂਦੀ ਆ।
ਹੂੰ।
ਪਰ ਸੰਤੁਸ਼ਟੀ ਉਹ ਕੰਮ 'ਚ ਆ ਜਿਹੜਾ ਆਪਾਂ ਦਿਲੋਂ ਕਰਦੇ ਆਂਗੇ, ਸਾਨੂੰ ਖੁਸ਼ੀ ਹੁੰਦੀ ਹੈ।
ਬਾਜ ਘੱਟ ਆਉਂਦੀ ਆ। ਦਿਲੋਂ ਕਰਦੇ ਆ।
ਮੈਨੂੰ ਹੁਣ ਇਹ ਆਰਾਮ ਨਾਲ ਬੈਠੀਆਂ ਨੇ ਨਾ, ਤੁਸੀਂ ਇੱਕ ਵੀ ਮੱਖੀ ਦਿਖਾ ਦਿਓ ਸਾਡੇ ਡੰਗਰਾਂ ਤੇ, ਇੱਕ ਵੀ, ਤੇ ਫਿਰ ਉਹ ਆਪ ਨੂੰ ਵੀ ਮਨ ਨੂੰ ਦੁੱਖ ਜਾ ਹੁੰਦਾ ਵੀ ਵਿਚਾਰੀਆਂ ਇਹ ਜਦੋਂ ਇਹੀ ਨਹੀਂ ਆਰਾਮ ਕਰਨੇ, ਫਿਰ ਇਹ ਦੁੱਧ ਵੀ ਕੱਟਣਗੀਆਂ, ਦੁੱਧ ਕਿਵੇਂ ਦੇਣਗੀਆਂ ਇਹ?
ਹੂੰ। ਦੁੱਧ ਵੀ ਕੱਢਣੀ ਆ। ਸਹੀ ਗੱਲ ਆ।
ਫਿਰ ਉਹ ਮੈਨੂੰ ਹੀ ਘਾਟਾ ਹੋਊਗਾ ਨਾ, ਮੈਂ ਦੁੱਧ ਘਟੂਗਾ।
ਹੂੰ।
ਹੁਣ ਆਪਣੀਆਂ ਚਾਰੇ ਪੰਜੇ ਮੱਝਾਂ ਸੂਣ ਵਾਲੀਆਂ ਨੇ, ਹੁਣ ਅੱਧੀਆਂ ਸਾਡੀਆਂ ਮੱਝਾਂ ਮੇਰੇ ਪਿੰਡ ਬੰਨੀਆਂ ਹੋਈਆਂ, ਕਿ ਤੁਹਾਨੂੰ ਪਤਾ ਅਸੀਂ ਸ਼ੁਰੂ ਤੋਂ ਦੱਸ ਰਹੇ ਹਾਂ ਤੁਹਾਨੂੰ ਵੀਡੀਓ 'ਚ ਵੀ ਉਧਰ ਬਰਾਂਡਾ ਪਾਉਣ ਲੱਗ ਗਈ ਸੀ ਪਹਿਲਾਂ।
ਹੂੰ।
ਹੁਣ ਇਹ ਥਾਂ ਆਪਾਂ ਸੇਲ ਕਰਤਾ, ਖੇਤ ਜਗ੍ਹਾ ਬਣੀ ਜਾਂਦੀ ਹੈ, ਇਹਨਾਂ ਦਾ ਘਰ ਖੇਤ ਬਣੀ ਜਾਂਦਾ, ਤੇ ਜਿਹੋ ਜਿਹਾ ਸਾਡਾ ਘਰ ਬਣ ਗਿਆ ਉਹੋ ਜਿਹਾ ਇਹਨਾਂ ਨੂੰ ਬਣਾ ਕੇ ਦੇਣਾ ਵੀ ਇਹ ਨਹੀਂ ਹੁੰਦਾ।
ਹੂੰ। ਇਹਨਾਂ ਦਾ ਬਣਾ ਕੇ ਦੇਵਾਂਗੇ। ਤੇ ਬਾਕੀ ਉੱਥੇ ਤਾਂ ਇਹਨਾਂ ਨੂੰ ਸਹੂਲਤ ਬਹੁਤ ਵਧੀਆ ਬਣਾ ਦੇਣੀ ਹੋਰ।
ਬਹੁਤ ਉੱਥੇ ਦਰਖਤ ਦੁਰਖਤ ਖੁੱਲੇ ਲਾਵਾਂਗੇ, ਮੇਰੀ ਸੋਚ ਹੈ ਜਿਵੇਂ ਟੋਬਾ ਟੂਬਾ ਵਧੀਆ ਬਣਾਵਾਂਗੇ, ਜਿਵੇਂ ਪਹਿਲਾਂ ਆਪਣੇ ਬਜ਼ੁਰਗ ਬਾਪੂ ਦਾਦੇ ਅਸੀਂ ਵੀ ਲੈ ਕੇ ਜਾਂਦੇ ਰਹੇ ਹਾਂ।
ਹੂੰ।
ਕਿ ਹਾਸੀ ਵਾਲੀ ਗੱਲ ਦੱਸਦੇ ਆ ਬਈ, ਮੈਂ ਛੋਟੀ ਜਿਹੀ ਹੁੰਦੀ ਸੀ, ਪਹਿਲਾਂ ਮੱਝਾਂ ਛਡਾ ਦਿੰਦੇ ਵੀ ਮੱਝਾਂ ਲੈ ਗਈ, ਇੱਕ ਮੱਝ ਮਗਰ ਸੀ ਕੱਟਾ, ਤੇ ਉਹਦਾ ਸੰਗਲ ਮੈਂ ਤਾਂ ਨਾਲ ਹੀ ਲੈ ਗਈ ਖੋਲ ਕੇ ਟੋਬੇ ਤੇ, ਤੇ ਜਦੋਂ ਨਾਲ ਲੈ ਗਈ ਬਈ ਉਹ ਉਦੋਂ ਕਮਲ ਟਾਈਮ ਬਹੁਤ ਜ਼ਿਆਦਾ ਚੰਗਾ ਸੀ।
ਹੂੰ। ਹੂੰ।
ਹੁਣ ਤਾਂ ਆਪਾਂ ਕੁੜੀਆਂ ਨੂੰ ਕਿੱਥੇ ਭੇਜ ਦਾਂਗੇ ਟੋਬਿਆਂ ਤੇ।
ਚੰਗਾ ਸੀ। ਸਹੀ ਗੱਲ ਆ।
ਤੇ ਮੇਰੇ ਦਾਦਾ ਜੀ ਹੁੰਦੇ ਸੀ ਨਾਲ, ਉਹ ਪਹਿਲਾਂ ਬੈਠ ਜਾਂਦੇ ਜਾ ਕੇ, ਮੈਂ ਨਾਲ ਪਿੱਛੇ ਮੱਝਾਂ ਨਾਲ ਬਾਪੂ ਦੇ ਲੈ ਜਾਂਦੀ।
ਹੂੰ।
ਪਹਿਲਾਂ ਪੰਚਾਇਤੀ ਟੱਕ ਬਹੁਤ ਹੁੰਦੇ ਸੀ ਉੱਥੇ, ਦਰਖਤ ਹੁੰਦੇ ਸੀ ਬਹੁਤ ਜ਼ਿਆਦਾ, ਕਿੱਕਰਾਂ ਹੁੰਦੀਆਂ ਸੀ, ਪਹਾੜੀ ਕਿੱਕਰਾਂ, ਤੇ ਰੇਤਾ ਹੁੰਦਾ ਆਮ, ਉੱਥੇ ਪਸ਼ੂ ਜਾ ਕੇ ਬਹਿ ਜਾਂਦੇ, ਅਗਾਲੀ ਕਰਦੇ, ਫਿਰ ਸ਼ਾਮ ਨੂੰ ਫੇਰ ਚਾਰਨ ਲੱਗ ਜਾਂਦੇ, ਕਿਉਂ ਤੋਰਾ ਫੇਰਾ ਹੁੰਦਾ ਸੀ ਨਾਲੇ ਤਾਂ ਪਸ਼ੂਆਂ ਦਾ।
ਹੂੰ। ਹੂੰ। ਹੂੰ।
ਮੇਰੇ ਦਾਦਾ ਜੀ ਲਿਜਾਂਦੇ ਹੁੰਦੇ ਮੈਂ ਸਾਂਪ, ਤੇ ਉਹ ਸਵੇਰੇ ਉਹ ਲੈ ਜਾਂਦੇ ਅੱਠ ਨੌ ਵਜੇ, ਜਿਵੇਂ ਹੁਣ ਸਵੇਰੇ ਆਪਾਂ ਚਾਰ ਵਜੇ ਕੱਖ ਪਾ ਤੇ ਉਦੋਂ ਨੂੰ ਰੱਜ ਲੈਂਦੀਆਂ, ਦਿਨੇ ਉਹ ਤੋਰਾ ਫੇਰਾ ਕਰਦੇ, ਜਿਵੇਂ ਖੱਬਲ ਘਾਹ ਹੁੰਦਾ ਉਹ ਖਾ ਲੈਂਦੀਆਂ, ਨਾਲੇ ਤੋਰਾ ਫੇਰਾ ਪਸ਼ੂ ਦਾ ਹੁੰਦਾ।
ਹੂੰ। ਹੂੰ। ਹੂੰ।
ਜਿਵੇਂ ਹੁਣ ਦਿੱਕਤਾਂ ਆ ਰਹੀਆਂ ਨੇ ਥਣਾਂ ਦੀਆਂ, ਵਾਰ-ਵਾਰ ਪਸ਼ੂ ਰਿਪੀਟ ਹੁੰਦੇ ਨੇ, ਉਹ ਦਿੱਕਤ ਕਦੇ ਆਈ ਹੋਈ ਨਹੀਂ ਸੀ, ਕਿਉਂ ਪਸ਼ੂ ਵਧੀਆ ਖਾਂਦੇ ਸੀ, ਚਾਰ ਚੂਰ ਤਾਂ ਉਦੋਂ ਹੈ ਹੀ ਨਹੀਂ ਸੀ, ਕੰਮ ਹੀ ਨਹੀਂ ਸੀਗਾ, ਹਰੇ ਕੱਖ ਪਾਉਂਦੇ ਸੀ ਹਰੇਕ ਘਰੇ, ਮੰਨ ਲਓ ਦੋ ਪਸ਼ੂ, ਚਾਰ ਪਸ਼ੂ, ਪੰਜ ਪਸ਼ੂ ਤਾਂ ਹੁੰਦੇ ਹੀ ਹੁੰਦੇ ਸੀਗੇ।
ਆਏ ਹੋਈ ਨਹੀਂ ਸੀ। ਹੂੰ।
ਭਈ ਉਹ ਗੱਲ ਮੈਂ ਤੈਨੂੰ ਵਿੱਚ ਰਹਿ ਗਈ, ਟੋਬੇ ਤੇ ਜਦੋਂ ਪਸ਼ੂ ਲੈ ਗਈ ਕੱਟੇ ਦੇ, ਵੀ ਮੈਂ ਸੰਗਲੀ ਖੋਲਤੀ, ਉਹ ਤਾਂ ਐ ਪੱਤਨ ਤੇ ਖੜੀ ਸੀ ਸੰਗਲੀ ਭਾਈ ਵਿੱਚ ਡਿੱਗ ਗਈ ਟੋਬੇ ਦੇ।
ਹੂੰ।
ਤੇ ਹੁਣ ਤਾਂ ਆਪਾਂ ਕਹਿੰਦੇ ਨੇ ਹਾਏ ਗੰਦਾ ਪਾਣੀ, ਹੁਣ ਤਾਂ ਲੋਕ ਜਿਹੜੇ ਕਰਦੇ ਨੇ ਉਹ ਵੀ ਕਹਿੰਦੇ ਨੇ ਗੋਹੇ 'ਚ ਹੱਥ ਮਾਰੀ ਜਾਂਦੇ ਨੇ, ਇਹ ਕਰੀ ਜਾਂਦੇ ਨੇ।
ਹੂੰ।
ਵੀਰੇ ਦਸਾਂ ਨਹੁੰਆਂ ਦੀ ਸਾਡੀ ਕਿਰਤ ਹੈਗੀ। ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਵੀ ਜਿਹੜਾ ਬੰਦਾ ਕਿਰਤ ਕਰਕੇ ਖਾਊਗਾ ਉਹ ਕਦੇ ਭੁੱਖਾ ਨਹੀਂ ਮਰਦਾ ਹੈਗਾ, ਕਿਰਤ ਕਰਕੇ ਹੀ ਖਾਣੀ ਚਾਹੀਦੀ ਆ, ਕਿਰਤ ਕਰੋ ਵੰਡ ਕੇ ਛਕੋ, ਹਨਾ।
ਹੂੰ। ਭੁੱਖਾ ਨਹੀਂ ਮਰਦਾ ਹੈਗਾ। ਹੂੰ।
ਵੀ ਇਹ ਚੀਜ਼ਾਂ ਮੇਨ ਨੇਗੀਆਂ। ਭਈ ਸੰਗਲੀ ਜਦੋਂ ਡਿੱਗ ਗਈ, ਮੈਂ ਕਿਹਾ ਵੀ ਮੇਰੇ ਤਾਂ ਹੁਣ ਛਿੱਤਰ ਪੈਣਗੇ ਘਰੇ, ਹੁਣ ਤਾਂ ਮੈਨੂੰ ਕੁੱਟਣਗੇ।
ਹੂੰ।
ਮੈਂ ਕੀ ਕੀਤਾ, ਇਹ ਨੱਕ ਬੰਦ ਕਰਕੇ ਮੈਂ ਵਿੱਚ ਚੁੱਭੀ ਮਾਰਤੀ, ਸਾਰੇ ਮੇਰੇ ਕੱਪੜੇ ਭਿੱਜ ਗਏ ਉਹ। ਪਰ ਮੈਨੂੰ ਜਿੱਥੇ ਮੈਨੂੰ ਪਤਾ ਸੀ ਵੀ ਸੰਗਲੀ ਡਿੱਗ ਗਈ, ਉੱਥੇ ਸੰਗਲੀ ਮੈਂ ਕੱਢ ਲਈ।
ਅੱਛਾ।
ਇਹ ਚੀਜ਼ ਹੁੰਦੀ ਸੀ ਕਮਲ ਪਹਿਲਾਂ, ਪਿੱਪਲ ਬੋਹੜ ਬਹੁਤ ਹੁੰਦੇ ਸੀ। ਹੁਣ ਤਾਂ ਅਗਲਾ ਉਹੀ ਨਾ ਬੰਨਣ ਦੇਵੇ ਡੰਗਰ ਵਾਲਾ, ਕਹਿੰਦਾ ਵੀ ਸਾਡੇ ਤਾਂ ਇਹ ਬਾਹਰ ਦੀ ਸਿਹਤ ਨੂੰ ਆਦੇ ਡੰਗਰ ਖੋਲ ਲੋ।
ਹੂੰ, ਉਹੀ ਨਾ ਬੰਨਣ ਦੇਵੇ। ਹੂੰ।
ਹੱਥ ਨੇ ਉਹ ਗੋਹਾ ਕੂੜਾ ਸਾਰਾ ਚੱਕ ਕੇ ਸੰਭਰ ਕੇ, ਤੇ ਵੀ ਹੁਣ ਹੁਣ ਤਾਂ ਪੱਕੇ ਥਾਂ ਹੋ ਗਏ ਕਮਲ, ਅੱਗੇ ਕੱਚੇ ਥਾਂ ਹੁੰਦੇ ਸੀਗੇ।
ਹੂੰ, ਹੁਣ ਤਾਂ ਇਹ ਚੀਜ਼ ਵੀ ਹੈਗੀ ਆ, ਟੋਬੇ ਹੀ ਪੱਕੇ ਹੋ ਗਏ, ਕਿੱਕਰਾਂ ਖਤਮ ਹੋ ਗਈਆਂ।
ਟੋਬੇ ਖਤਮ ਹੋ ਗਏ ਸਾਰੀਆਂ ਉਹ ਚੀਜ਼ਾਂ ਤਾਂ ਖਤਮ ਹੀ ਹੋ ਗਈਆਂ।
ਖਤਮ ਹੀ ਹੋ ਗਈਆਂ।
ਪਹਿਲਾਂ ਜਿਹੜੇ ਆ ਸੈੱਡ ਸੁੱਡ ਤਾਂ ਹੈ ਨਹੀਂ ਸੀਗੇ, ਬਾਲਿਆਂ ਤੇ ਸੱਤਾਂ ਹੁੰਦੀਆਂ ਸੀ ਉਹਨਾਂ ਦੀਆਂ, ਸਲਕੜੇ ਵਾਲੀਆਂ ਸੱਤਾਂ ਹੁੰਦੀਆਂ ਸੀ, ਉਹ 'ਚ ਚਿੜੀਆਂ ਦੇ ਲੱਖਾਂ ਹੀ ਆਲ੍ਹਣੇ ਹੁੰਦੇ।
ਹੂੰ। ਹਾਂ।
ਚਿੜੀਆਂ ਚੀਂ ਚੀਂ ਕਰਦੀਆਂ ਜਦੋਂ ਸਵੇਰੇ ਅੰਮ੍ਰਿਤ ਵੇਲਾ ਹੁੰਦਾ ਚਾਰ ਵਜੇ, ਉਹ ਉੱਠਦੀਆਂ, ਆਪਾਂ ਨੂੰ ਐ ਹੁੰਦਾ ਵੀ ਅੰਮ੍ਰਿਤ ਵੇਲਾ ਹੋ ਗਿਆ ਭਾਈ ਹੁਣ ਉੱਠੋ, ਤੇ ਉਹ ਆਵਾਜ਼ ਉਹਨਾਂ ਦੇ ਕੰਨਾਂ 'ਚ ਪੈਂਦੀ, ਇੰਨੀ ਸੋਹਣੀ ਆਵਾਜ਼ ਹੁੰਦੀ।
ਉੱਠੋ।
ਜਦੋਂ ਪਹਿਲਾਂ ਕੋਠਿਆਂ ਤੇ ਸੌਂਦੇ ਹੁੰਦੇ ਕਮਲ, ਜਦੋਂ ਸੁੱਤੇ ਉੱਠਦੇ, ਜਦੋਂ ਐ ਅਸਮਾਨ ਵੱਲ ਨਿਗਾਹ ਮਾਰਨੀ, ਜਿਹੜੀਆਂ ਅੱਖਾਂ ਦੀ ਰੋਸ਼ਨੀ ਸੀ ਉਹ ਸਿੱਧੀ ਤਾਰਿਆਂ ਤੇ ਜਾਂਦੀ, ਠੰਡਾ ਠੰਡਾ ਅਸਮਾਨ।
ਹੂੰ। ਤਾਰਿਆਂ ਦੇ।
ਹੁਣ ਆਪਾਂ ਜਦੋਂ ਉੱਠਦੇ ਆਂ, ਸੱਚਾਈ ਆਪਾਂ ਮੋਬਾਈਲ ਦੇਖਦੇ ਵੀ ਮੈਸੇਜ ਕਿਹਦਾ ਆਇਆਗਾ, WhatsApp check ਕਰੋ ਕਿਸੇ ਨੇ ਸਟੇਟਸ ਕੀ ਲਾਇਆਗਾ।
ਮੋਬਾਇਲ ਦੇ।
ਵੀ ਹੁਣ ਸਭ ਕੁਝ ਮੰਨ ਲਓ ਪਹਿਲਾਂ ਵਾਲਾ ਕੁਝ ਵੀ ਨਹੀਂ ਰਹਿ ਗਿਆ।
ਕਰ ਨਹੀਂ ਰਹਿ ਗਿਆ।
ਜੇ ਆਪਾਂ ਇਹ ਚੀਜ਼ਾਂ ਤੇ ਧਿਆਨ ਨਾ ਦਿੱਤਾ ਤੇ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ, ਹੁਣ ਆਪਣੀ ਮੰਨ ਲਓ ਯੂਥ ਆਪਣਾ, ਉਹਦਾ ਸਾਰਾ ਬਾਹਰ ਵਗ ਗਿਆ।
ਬਾਹਰ ਵਗ ਗਿਆ।
ਇੱਥੇ ਕੌਣ ਰਹਿ ਜਾਣਗੇ? ਬਜ਼ੁਰਗ। ਤੇ ਆਪਾਂ ਨੂੰ ਸਾਂਭਣਾ ਕਿਸੇ ਨੇ ਨਹੀਂ ਹੈਗਾ, ਕਿਉਂਕਿ ਜਿਹੜਾ ਅੱਜ ਦਾ ਯੁੱਗ ਹੈ ਨਾ, ਉਹ ਪੈਸੇ ਪਿੱਛੇ ਭੱਜ ਰਿਹਾ।
ਸਹੀ ਗੱਲ ਆ। ਹੂੰ।
ਪੈਸੇ ਦੀ ਦੌੜ ਥੋੜੀ ਜਿਹੀ ਲੰਬੀ ਹੋ ਗਈ, ਖਰਚੇ ਵੀ ਵੱਧ ਗਏ।
ਹੂੰ, ਇਹ ਆਇਆ ਭੈਣੇ ਵੀ ਹੈ, ਖਰਚੇ ਹੀ ਵੱਧ ਗਏ।
ਇਹ ਚਲੋ ਇਹ ਨਹੀਂ ਹੈਗਾ ਹੁਣ ਜਿਹੜਾ ਬੱਚਾ ਵਿਚਾਰਾ ਬਾਹਰ ਵਗ ਗਿਆ, ਉਹ ਆਪਦਾ ਪੜ੍ਹਾਈ ਦਾ ਖਰਚਾ ਕਰੂਗਾ ਜਾਂ ਕੰਮ ਕਰੂਗਾ, ਤੇ ਘਰ ਵੀ ਬਈ ਉਹਦੇ ਨੇ ਲੋਨਾਂ ਤੇ ਨੇਗੇ, ਗੱਡੀਆਂ ਵੀ ਲੋਨ ਤੇ ਆ, ਉਹ ਆਪਦੇ ਖਰਚੇ ਪੂਰੇ ਕਰੂਗਾ, ਪਰਿਵਾਰ ਪੂਰੇ ਕਰੂਗਾ।
ਹੂੰ। ਉਹ ਹੈ ਭੈਣੇ, ਇੱਕ ਗੱਲ ਹੈਗੀ ਆ, ਮਿਹਨਤ ਨਾਲ ਹੀ ਆ। ਕੱਲ ਮੁੰਡਾ ਆਇਆ ਸੀ ਜਿਵੇਂ ਜਗਾਠਾਂ ਵਾਲਾ ਹਨਾ, ਉਹ ਦੇਖ ਵੀ ਤੈਨੂੰ ਪਤਾ ਵੀ ਕਿੰਨੀ ਮਿਹਨਤ ਕਰਦਾ ਹਨਾ।
ਹੂੰ ਹੂੰ। ਹਾਏ ਹਾਏ, ਉਹ ਨਾ ਮੈਨੂੰ ਤਰਸ ਆਇਆ। ਅਸੀਂ ਕਿਉਂ ਗਏ ਮਲੇਰਕੋਟਲੇ? ਅਸੀਂ ਮੰਨ ਕੇ ਚੱਲੋ ਚਗਾਠਾ, ਰਾਏਕੋਟ, ਸੱਚ ਰਾਏਕੋਟ, ਸੌਰੀ, ਰਾਏਕੋਟ ਬਣਾਉਣੀਆਂ ਦੇ ਕੇ ਆਏ ਆ।
ਨਹੀਂ, ਰਾਏਕੋਟ। ਹਾਂ।
ਉਹ ਕਾਹਤੋਂ ਦੇ ਕੇ ਆਏ ਆ? ਤੇ ਉਹਨਾਂ ਮੁੰਡੇ ਨੇ ਸਾਨੂੰ ਵੀਡੀਓ ਦੇਖ, ਇੱਕ ਹੌਸਲਾ ਹੁੰਦਾ ਬੱਚੇ ਦੇ ਵਿੱਚ, ਮੰਨ ਕੇ ਚਲੋ ਵੀਹ ਕੁ ਸਾਲ ਦਾ ਹੋਊਗਾ, ਵੀਹ ਇੱਕੀ ਸਾਲ ਦਾ, ਕਮਲ ਤੇਰੇ ਵਰਗਾ ਹੀ ਆ।
ਹੂੰ। ਹਾਂ, ਮੇਰੇ ਵਰਗੇ।
ਤੇ ਉਹਨੇ ਸਾਨੂੰ ਸਾਡੀ ਵੀਡੀਓ ਦੇਖ ਕੇ ਫੋਨ ਕੀਤਾ। ਫੋਨ ਉਹਨਾਂ ਨੇ ਕਿਉਂ ਕੀਤਾ? ਹੈਗੇ ਤਾਂ ਜ਼ਿਮੀਂਦਾਰ ਨੇ ਵਿਚਾਰੇ, ਤੇ ਉਹਨਾਂ ਕੋਲੇ ਨਾ ਵੀ ਚਲੋ ਜ਼ਮੀਨ ਸੀ, ਕੁਛ ਮਜਬੂਰੀਆਂ ਕਰਕੇ ਕਿਉਂਕਿ ਸਾਡੇ ਨਾਲ ਧੋਖਾ ਧੜੀਆਂ ਹੋ ਗਈਆਂ, ਸਾਡੀ ਬਕਾਤੀ।
ਹੂੰ। ਹੂੰ।
ਤੇ ਸਾਨੂੰ ਕਹਿੰਦਾ ਵੀ ਭੈਣੇ ਜੇ ਤੁਸੀਂ ਆਪਦੇ ਘਰ ਦੀਆਂ ਚਗਾਠਾਂ ਮੈਥੋਂ ਬਣਵਾ ਲਓ, ਕਮਲ ਨੂੰ ਫੋਨ ਕਰਦਾ ਰਿਹਾ ਵੀ ਸਾਡੇ ਤੁਹਾਨੂੰ ਪਤਾ ਜਦੋਂ ਨਵੀਂ ਜਗ੍ਹਾ ਬਣਨ ਲੱਗੇ ਜੇ, ਜਿਹੜੇ ਵੀ ਇਹ ਕਿੱਤਾ ਕਰਦੇ ਹੁੰਦੇ ਨੇ ਉਹ ਬਹੁਤ ਆਉਂਦੇ ਨੇ ਸਾਡੇ, ਬਹੁਤ ਆਏ ਵੀ ਕੋਠੀ ਤੁਸੀਂ ਇੱਥੋਂ ਮੰਨ ਲਓ ਕੰਮ ਕਰਵਾ ਲਓ।
ਹੂੰ। ਹੂੰ। ਹੂੰ।
ਮੈਂ ਆਖਿਆ ਵੀ ਕਮਲ ਵੀ ਕਹਿੰਦਾ ਵੀ ਨਹੀਂ ਭੈਣੇ, ਉਹ ਮੁੰਡਾ ਨਾ ਡੇਲੀ ਮੈਨੂੰ ਫੋਨ ਕਰਦਾ ਡੇਲੀ। ਚਲੋ ਅਸੀਂ ਇਹ ਨਹੀਂ ਦੇਖਿਆ ਵੀ ਗੱਡੀ ਦਾ ਤੇਲ ਕਿੰਨਾ ਮੱਚੂਗਾ, ਵੀ ਨਹੀਂ ਅਸੀਂ ਇਹ ਸੋਚ ਲੈਂਦੇ ਬਰਨਾਲਾ ਧਨੌਲਾ ਸਾਡਾ ਬਹੁਤ ਵੱਡਾ ਗਾ, ਇੱਥੇ ਤਾਂ ਹੁਣ ਬਹੁਤ ਜ਼ਿਆਦਾ ਦੁਕਾਨਾਂ ਨੇ ਸਾਡੇ, ਸਾਨੂੰ ਨਾਲ ਨੇੜੇ ਸੀਗਾ, ਅਸੀਂ ਆਪਦੇ ਟਰੈਕਟਰ ਟਰਾਲੀ ਤੇ ਵੀ ਚੱਕ ਕੇ ਲੈ ਆਉਂਦੇ।
ਹੂੰ। ਹੂੰ। ਹੂੰ।
ਮੈਂ ਕਿਹਾ ਨਹੀਂ ਕਮਲ, ਨਵਾਂ ਮੁੰਡਾ, ਉਹਨੂੰ ਅੱਗੇ ਲਿਆਉਣਾ ਚਾਹੀਦਾ, ਵੀ ਅਸੀਂ ਇਹ ਵੀਡੀਓ ਚੋਂ ਵੀ ਪਾਵਾਂਗੇ, ਇੰਸਟਾ ਤੇ ਵੀ ਉਹਦੀ ਵੀਡੀਓ ਪਾਵਾਂਗੇ।
ਹੂੰ।
ਸਾਨੂੰ ਖੁਸ਼ੀ ਹੁੰਦੀ ਆ ਵੀ ਜੇ ਸਾਡੇ ਕਰਕੇ ਸਾਡੀ ਵੀਡੀਓ ਪਾਉਣ ਦੇ ਨਾਲ ਤੇ ਪੈਸੇ ਜ਼ਿੰਦਗੀ 'ਚ ਸਾਰਾ ਕੁਝ ਨਹੀਂ ਹੁੰਦਾ, ਤੇ ਉਹ ਵੀ ਉਹ ਇਨਸਾਨ ਯਾਦ ਰੱਖਦਾ ਆਪਾਂ ਨੂੰ ਹਨਾ, ਕਿ ਉਹ ਤਰੱਕੀ ਕਰੂਗਾ ਵੀ ਮੇਰਾ ਛੋਟਾ ਭਰਾ ਹੈ ਉਹ।
ਹੂੰ। ਹੂੰ। ਸਹੀ ਗੱਲ ਆ।
ਅਬ ਮੈਂ ਆਪਦਾ ਛੋਟਾ ਭਰਾ ਹੀ ਕਹਿੰਦੇ ਜਿਹੜਾ ਮੈਥੋਂ ਵੱਡਾ, ਮੰਨ ਲਓ ਵੀ ਮੇਰੇ ਚਾਚੇ ਤਾਏ ਨੇ ਜਿਹੜੇ ਮੇਰੇ ਹਾਣ ਦੇ ਨੇ, ਮੇਰੇ ਭਰਾ ਨੇ, ਛੋਟੇ ਨੇ ਉਹ ਛੋਟੇ ਭਰਾ ਨੇ, ਤੇ ਮੈਂ ਸਾਰਿਆਂ ਦੀ ਰਿਸਪੈਕਟ ਕਰਦੀ ਹਾਂ, ਬਹੁਤ ਜ਼ਿਆਦਾ ਇੱਜ਼ਤ ਕਰਦੀ ਹਾਂ ਮੈਂ।
ਹੂੰ।
ਪਰ ਮੈਨੂੰ ਇਹ ਚੀਜ਼ ਦੀ ਖੁਸ਼ੀ ਹੁੰਦੀ ਹੈ ਕਿ ਆਪਣੇ ਕਮਲ ਜੇ ਕੋਈ ਹੱਲਾਸ਼ੇਰੀ ਦੇਣ ਨਾਲ ਜਾਂ ਆਪ ਆਪਾਂ ਉਹ ਚੁਗਾਠਾਂ ਲਗਾਉਣੀਆਂ ਤਾਂ ਹੈਗੀਆਂ ਹੀ ਨੇਗੀਆਂ, ਤੇ ਵੀ ਉਹਦੇ ਉਹਨੂੰ ਵਿਚਾਰੇ ਨੂੰ ਫਾਇਦਾ ਹੋਵੇ ਜਵਾਕ ਨੂੰ।
ਹੂੰ, ਲਗਾਉਣੀ ਤਾਂ ਹੈ।
ਜਦੋਂ ਅਸੀਂ ਗਏ ਉਹਨੂੰ ਐ ਲੱਗੇ ਵੀ ਇਹਨੂੰ ਇਹਨੂੰ ਕਿੱਥੇ ਬਿਠਾ ਦਾਂ ਮੈਂ, ਕਿੱਥੇ ਖੜਾਵਾਂ ਇਹਨਾਂ ਨੂੰ।
ਹੂੰ
ਮੈਂ ਉਹਦੀ ਮੰਮੀ ਠੰਡਾ ਲੈ ਕੇ, ਮੈਂ ਆਂਟੀ ਇਹ ਖੇਚਲਾ ਨਾ ਕਰੋ ਵੀ ਕੋਈ ਗੱਲ ਨਹੀਂ। ਉਹ ਵਿਚਾਰਾ ਨਾ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਵੀਰੇ, ਤੂੰ ਚਾਰ ਦਿਨ ਦਿੱਤੇ ਤੈਨੂੰ ਪੰਜ ਦਿਨ। ਮਿਸਤਰੀ ਕਹਿੰਦਾ ਕਹਿੰਦਾ ਭੈਣੇ ਦੋ ਦਿਨਾਂ 'ਚ ਤਿਆਰ ਕਰੂੰ, ਰਾਤ ਦਿਨ ਲਾ ਕੇ।
ਹੂੰ
ਵੀ ਉਹ ਬੱਚੇ ਨੂੰ ਹੌਸਲਾ ਦੇਖੋ ਕਿੱਥੇ ਕਿੰਨਾ ਵੀ ਨਵਾਂ ਕੋਈ ਵੀ ਮੇਰੀ ਭੈਣ ਜਾਂ ਸਾਡਾ ਬੱਚਾ ਕੰਮ ਕਰਦਾ, ਉਹਨੂੰ ਨਾ ਹੌਸਲਾ ਵੱਧ ਤੋਂ ਵੱਧ ਦਿਆ ਕਰੋ, ਉਹਦੀ ਬਾਂਹ ਫੜਿਆ ਕਰੋ।
ਹੂੰ ਹੂੰ, ਵੀ ਬਾਂਹ ਫੜਿਆ ਕਰੋ।
ਜਿੰਨੇ ਵੀ ਇਹਦੇ ਚੈਨਲ ਨੇ, ਚੈਨਲ ਤਾਂ ਚੱਲੀ ਜਾਣੇ ਨੇ, ਕੋਈ ਚੱਕਰ ਨਹੀਂ ਹੈਗਾ, ਚੱਲੀ ਜਾਊਗਾ, ਪੈਸਾ ਆਉਂਦਾ ਜਾਂਦਾ ਰਹਿੰਦਾ।
ਹੂੰ, ਚੱਲ ਹੀ ਜਾਣੇ।
ਜਿਵੇਂ ਆਪਾਂ ਗੱਲ ਕੀਤੀ ਸੀ ਜਿਨ੍ਹਾਂ ਦੇ ਵੀ ਲੰਕਾ ਵੀ ਸਿਉਣੇ ਦੀਆਂ ਸੀ, ਉਹ ਵੀ ਕਿੱਥੇ ਨੇਗੇ।
ਕਿੱਥੇ ਨੇ।
ਵੀ ਨਵੇਂ ਬੰਦੇ ਦੀ ਬਾਂਹ ਫੜਿਆ ਕਰੋ ਤੁਸੀਂ, ਇਹ ਨਾ ਸੋਚਿਆ ਕਰੋ ਵੀ ਅਸੀਂ ਬਈ ਜਿਹੜਾ ਜਮੀ ਜਿਹਦਾ ਕੁਛ ਹੈ ਹੀ ਨਹੀਂ, ਫੋਲੋਵਰ ਨਹੀਂ ਕੁਛ ਨਹੀਂ, ਅਸੀਂ ਉਹਦੀ ਵੀਡੀਓ ਨਹੀਂ ਪਾਉਂਦੇ।
ਹੂੰ, ਵੀ ਕੰਮ ਦਿਆ ਕਰੋ। ਹੂੰ,
ਵੀਰੇ ਇਹ ਚੀਜ਼ ਜਮੀ ਨਾ ਸੋਚਿਆ ਕਰੋ, ਕਦੇ ਉਹ ਵੀ ਬੁਲੰਦੀਆਂ ਛੂਹ ਸਕਦਾ ਬੰਦਾ, ਪਰ ਉਹ ਆਪਾਂ ਨੂੰ ਯਾਦ ਕਰੂਗਾ।
ਸਹੀ ਗੱਲ ਆ।
ਠੀਕ ਹੈ, ਮੇਰੀ ਸੋਚ ਇਹੀ ਆ।
ਸਹੀ ਗੱਲ ਆ। ਇਹ ਤਾਂ ਭੈਣੇ ਟਾਈਮ ਆ, ਕਿਸੇ ਦਾ ਵੀ ਆ ਸਕਦਾ, ਬਦਲਦਾ ਜ਼ਰੂਰ ਆ।
ਇਹ ਟਾਈਮ ਬਦਲਦਾ ਜ਼ਰੂਰ ਹੈ, ਐ ਨਹੀਂ ਹੈਗਾ ਆਪਣਾ ਕਿਹੜਾ ਬਦਲਿਆ ਨਹੀਂ, ਬਦਲਿਆ।
ਹੂੰ
ਅਸੀਂ ਔਖਾ ਟਾਈਮ ਬਹੁਤ ਦੇਖਿਆ, ਗਰੀਬੀ ਚ ਉੱਠੇ ਹੋਏ ਆ, ਗਰੀਬ ਘਰਾਂ ਦੇ ਬੱਚੇ ਆ ਅਸੀਂ ਵੀ।
ਹੂੰ
ਤੇ ਜੇ ਅਸੀਂ ਗਰੀਬੀ ਦੇਖੀ ਆ ਤਾਂ ਹੀ ਅਸੀਂ ਮਿਹਨਤ ਕਰਦੇ ਆ।
ਹੂੰ
ਜੇ ਅਸੀਂ ਗਰੀਬੀ ਮਾੜਾ ਟਾਈਮ ਦੇਖੀ ਨਾ ਹੋਏ, ਅਸੀਂ ਆਹ ਕੰਮ 'ਚ ਥੋੜੀ ਪੈਣਾ ਸੀ ਫਿਰ।
ਹੂੰ, ਤੇ ਬਾਕੀ ਜੇ ਅੱਜ ਸਾਰਾ ਕੁਝ ਹੈ ਵੀ ਤਾਂ ਉਹਨਾਂ ਇਹਨਾਂ ਸਿਰ ਤੇ ਆ।
ਇਹ ਇਹਨਾਂ ਦੀ ਬਦੌਲਤ ਆ ਸਾਰਾ ਕੁਝ, ਜੇ ਉਹ ਵੀ ਆ ਪ੍ਰਮਾਤਮਾ ਨੇ ਸਾਨੂੰ ਦਿੱਤਾ, ਉਹ ਇਹਨਾਂ ਦੀ ਬਦੌਲਤ ਆ।
ਹੂੰ, ਹਾਂ
ਜੇ ਚਾਹੇ ਸਾਡੇ ਕੋਲ ਗੱਡੀ ਛੋਟੀ ਹੈ ਚਾਹੇ ਵੱਡੀ ਆ, ਉਹ ਇਹਨਾਂ ਦੀ ਬਦੌਲਤ ਆ, ਇਹਨਾਂ ਦੀ ਦੇਣ ਹੈਗੀ।
ਹਾਂ।
ਪਹਿਲਾਂ ਕਮਲ ਪਤਾ ਕੀ ਹੁੰਦਾ ਸੀ, ਜਿਵੇਂ ਮੰਨ ਕੇ ਚੱਲੋ ਕੀ ਕਹਿੰਦੇ ਹੁੰਦੇ ਨੇ ਦਰਵੇਸ਼ ਕਿਹਨੂੰ ਕਹਿੰਦੇ ਹੁੰਦੇ ਸੀ, ਵੀ ਆਪਾਂ ਹੁਣ ਪੰਜਾਬੀ ਦੇ ਵਿੱਚ ਕਹਿੰਦੇ ਨੇ ਕੁੱਤਾ, ਕਹਿੰਦੇ ਰੋਟੀ ਆਪਾਂ ਨੂੰ ਕੁੱਤੇ ਨੇ ਬਖਸ਼ੀ ਸੀਗੀ।
ਹੂੰ ਹੂੰ
ਭਗਵਾਨ ਪਰਮਾਤਮਾ ਨੇ ਕਿਹਾ ਸੀ ਵੀ ਮੰਗ ਕੀ ਮੰਗਦਾ, ਉਹ ਕਹਿੰਦਾ ਵੀ ਮੈਨੂੰ ਚਾਹੀਦੀ ਰੋਟੀ ਤਾਂ ਹੈਗੀ ਆ, ਪਰ ਇਨਸਾਨ ਨੂੰ ਰੋਟੀ ਦਿੱਤੀ ਜਾਵੇ, ਵੀ ਮੈਂ ਤਾਂ ਆਪ ਕਰਕੇ ਖਾ ਨਹੀਂ ਸਕਦਾ, ਵੀ ਇਨਸਾਨ ਮੇਰਾ ਢਿੱਡ ਭਰੂਗਾ।
ਹੂੰ ਹੂੰ,
ਪਰ ਉਹ ਚੀਜ਼ਾਂ ਹੁਣ ਆਪਣੇ ਘਰਾਂ ਚੋਂ ਖਤਮ ਹੋ ਗਈਆਂ।
ਖਤਮ ਹੋ ਗਈਆਂ।
ਆਪਾਂ ਪਤਾ ਕੀ ਕਹਿੰਦੇ ਵੀ ਭਾਈ ਕਿੰਨੀਆਂ ਕਿੰਨੀਆਂ ਖਾਓਗੇ, ਤੋਲ ਮਿਲ ਕੇ ਰੋਟੀ ਲਾਉਣੇ ਆ, ਪਰ ਚਾਰ ਪੰਜ ਰੋਟੀਆਂ ਦਰਵੇਸ਼ ਦੀਆਂ ਜ਼ਰੂਰ ਕੱਢਿਆ ਕਰੋ, ਆਪਦੇ ਗੇਟ ਦੇ ਵਿੱਚ ਰੱਖਿਆ ਕਰੋ, ਕੋਈ ਵੀ ਖਾ ਲਿਆ ਉਹਦਾ ਢਿੱਡ ਭਰੂ, ਤੁਹਾਨੂੰ ਅਸੀਸਾਂ ਦਊਗਾ।
ਹੂੰ, ਸਹੀ ਗੱਲ ਆ। ਹੂੰ
ਠੀਕ ਆ, ਅਸੀਂ ਇਹ ਕੰਮ ਕਰਦੇ ਹਾਂ। ਤੇ ਵੀ ਚਲੋ ਕਹਿ ਕੇ ਸੁਣਾਉਣਾ ਜ਼ਰੂਰੀ ਨਹੀਂ ਹੁੰਦਾ, ਪਰ ਆਪਾਂ ਫੇਰ ਵੀ ਕਹਿ ਦਿੰਦੇ ਹਾਂ ਵੀਡੀਓ ਦੇ ਵਿੱਚ ਵੀ ਜਿਵੇਂ ਹੁਣ ਗਰਮੀ ਆ, ਪਾਣੀ ਜਾਂ ਕੱਚੀ ਲੱਸੀ ਕੁਛ ਵੀ ਆ, ਜਿੰਨੇ ਕੁ ਜੋਗੇ ਆਪਾਂ ਹੈਗੇ ਆ, ਆਪਾਂ ਇਹ ਨਹੀਂ ਕਹਿੰਦੇ ਵੀ ਲੰਗਰ ਲਾ ਦਿਓ, ਹਰੇਕ ਦੀਆਂ ਕਬੀਲਦਾਰੀਆਂ ਨੇ, ਜਿੰਨੇ ਕੁ ਜੋਗੇ ਆ।
ਹੂੰ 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 ਹੂੰ। ਇਹ ਭੈਣੇ ਇੱਕ ਚੀਜ਼ ਹੋ ਗਈ ਨਾ, ਜਿਵੇਂ ਪੜ੍ਹੇ ਲਿਖੇ ਵਿਦਵਾਨ ਥੋੜ੍ਹੇ ਜ਼ਿਆਦੇ ਹੋ ਗਏ। ਮੈਂ ਇੱਕ ਕਰਨ ਔਜਲੇ ਵੀਰ ਦੀ ਨਾ ਵੀਡੀਓ ਦੇਖੀ ਸੀ, ਉਹ ਕਹਿੰਦਾ ਮੈਂ ਹਜ਼ਾਰ ਕੁ ਬੰਦੇ ਦੀ ਰੋਟੀ ਮਤਲਬ ਲੈ ਕੇ ਗਿਆ ਹਨਾ, ਵੀ ਉਹਨੇ ਸਨੈਪ ਪਾਤੀ, ਵੀਡੀਓ ਪਾਤੀ, ਫਿਰ ਉਹਨੂੰ ਲੋਕ ਕਹਿਣ ਲੱਗੇ ਵੀ ਤੂੰ ਵੀਡੀਓ ਪਾਤੀ, ਵੀ ਤੂੰ ਦਿਖਾਵਾ ਕਰਦਾ ਇੱਕ ਹਨਾ। ਵੀ ਉਹਨੇ ਇੱਕ ਗੱਲ ਕਹੀ ਸੀ।
ਉਹ ਦਿਖਾਵਾ ਨਹੀਂ ਹੁੰਦਾ, ਉਹ ਮੇਰੀ ਗੱਲ ਸੁਣ ਇੱਕ ਮਿੰਟ, ਉਹ ਦਿਖਾਵਾ ਨਹੀਂ ਹੁੰਦਾ ਕਮਲ, ਇਹ ਲੋਕ ਨੇ।
ਨਹੀਂ ਨਹੀਂ ਉਹਨੇ, ਹਾਂ।
ਹੁਣ ਚਲੋ ਮੰਨ ਲਓ ਆਪਾਂ ਸੋਸ਼ਲ ਮੀਡੀਆ ਤੇ ਆ, ਆਪਾਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਆ, ਆਪਾਂ ਦੱਸੋ ਨਾ ਅਗਲੇ ਨੂੰ ਵੀ ਅਸੀਂ ਕਿੰਨੀ ਮਦਦ ਕਰਤੀ, ਪਰ ਆਪਾਂ ਇਹ ਬੋਲ ਕੇ ਤਾਂ ਪਾ ਸਕਦੇ ਆ ਨਾ ਵੀ ਇਹਦੀ ਮਦਦ ਕਰ ਦਿਓ ਤੁਸੀਂ।
ਹੂੰ ਹੂੰ, ਹਾਂ, ਕਰ ਦੋ ਤੁਸੀਂ।
ਆਪਣੀ ਵੀਡੀਓ ਦੇਖ ਕੇ ਉਹਦੀ ਵਿਚਾਰੇ ਦੀ, ਗਰੀਬ ਬੰਦੇ ਦੀ ਕਿਸੇ ਦੀ ਮਦਦ ਹੁੰਦੀ ਆ, ਕਿਸੇ ਭੁੱਖਿਆਂ ਦੇ ਕਹਿੰਦੇ ਰੱਜੇ ਨੂੰ ਕੀ ਰਜਾਉਣਾ, ਜਿਹੜਾ ਪਹਿਲਾਂ ਹੀ ਰੱਜਿਆ ਉਹਨੂੰ ਕੀ ਰਜਾਉਣਾ।
ਹੁੰਦੀ ਆ। ਸਹੀ ਗੱਲ ਆ।
ਹੁਣ ਆਪਣੇ ਘਰੇ ਕੁੱਤੇ ਰੱਖੇ ਹੋਏ ਨੇ, ਆਪਾਂ ਉਹਨਾਂ ਨੂੰ ਫੀਡ ਵੀ ਪਾਉਣੇ, ਆਪਾਂ ਉਹਨਾਂ ਨੂੰ ਦੁੱਧ ਵੀ ਪਾਉਣਾ, ਦਹੀਂ ਵੀ ਪਾਉਣਾ, ਤਾਂ ਰੱਜੇ ਹੋਏ ਨੇ, ਉਹ ਤਾਂ ਨੱਕ ਮਾਰ ਕੇ ਡੋਲ ਵੀ ਦਿੰਦੇ ਨੇ।
ਹੂੰ, ਰੱਜੇ ਹੋਏ ਨੇ,
ਉਹਨਾਂ ਨੂੰ ਪਾਓ ਜਿਹੜੇ ਭੁੱਖੇ ਤੇ ਆਏ ਫਿਰਦੇ ਨੇ, ਉਹਨਾਂ ਲਈ ਚਾਹੇ ਦੋ ਹੀ ਪਾ ਦਿਓ, ਉਹ ਢਿੱਡ ਭਰਨਗੇ, ਆਪਾਂ ਨੂੰ ਅਸੀਸਾਂ ਦੇਣਗੇ।
ਭੁੱਖੇ ਤੇ ਫਿਰਦੇ ਨੇ। ਹੂੰ ਹੂੰ
ਠੀਕ ਆ। ਉਹ ਇੱਕ ਗੱਲ ਦੇਖੀਏ ਨਾ, ਖੇਤ ਹੁਣ ਰੋਟੀਆਂ ਬਚ ਜਾਂਦੀਆਂ ਨੇ, ਸਾਡੇ ਦੋ ਬੰਦੇ ਰਾਤ ਨੂੰ ਖੇਤ ਪੈਂਦੇ ਨੇ ਸਮਾਨ ਕੋਲੇ, ਸ਼ਾਮ ਨੂੰ ਰੋਟੀ ਅਸੀਂ ਖੁੱਲੀ ਵੱਧ ਭੇਜਦੇ।
ਹੂੰ
ਕਿਉਂ ਭੇਜਦੇ ਆ? ਕਿ ਉੱਥੇ ਵਿਚਾਰੇ ਦਰਵੇਸ਼ ਆਉਂਦੇ ਨੇ, ਕੁੱਤੇ ਆਉਂਦੇ ਨੇ, ਉਹ ਰੋਟੀ ਉਹਨਾਂ ਨੂੰ ਪਾ ਦਿੰਦੇ ਨੇ, ਉਹ ਰੋਟੀ ਦਾ ਮੁੱਲ ਮੋੜਦੇ ਨੇ।
ਹੂੰ, ਮੁੱਲ ਮੋੜਦੇ ਨੇ।
ਕਸਮ ਲੱਗੇ ਤੁਹਾਨੂੰ ਜਾ ਕੇ ਅਸੀਂ ਵੀਡੀਓ ਪਾਵਾਂਗੇ, ਉੱਥੇ ਬੈਠੀ ਰਹਿਣਗੇ ਚਾਰ ਪੰਜ ਤਾਂ।
ਹੂੰ
ਕਿਉਂ? ਉਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਸਾਨੂੰ ਇਹ ਰੋਟੀ ਪਾਉਂਦੇ ਨੇ, ਸਾਡਾ ਢਿੱਡ ਭਰਦੇ ਨੇ।
ਹੂੰ।
ਵੀ ਇਹ ਚੀਜ਼ਾਂ ਵੀਰੇ ਹੁੰਦੀਆਂ ਨੇ। ਵੀ
ਮੇਨ ਚੀਜ਼ ਇਹ ਕਹਿੰਦਾ ਸੀ ਵੀ ਮਤਲਬ ਉਹਦੀ ਗੱਲ ਕਹਿਣੀ ਇਹ ਵੀ ਜਿ- ਵੀ ਜਿੰਨਾ ਮਰਜ਼ੀ ਕਰ ਲਾ ਹਨਾ, ਵੀ ਐਂਡ ਤੇ ਛੱਤਰ ਹੀ ਨੇ, ਵੀ ਜੇ ਨਾ ਕਰ।
ਹੈਗੇ ਛਿੱਤਰੀ ਨੇ ਉਹ। ਪਤਾ ਕੌਣ ਲੋਕ ਕਰਦੇ ਨੇ?
ਹੂੰ ਵਿਦਵਾਨ ਨੇ।
ਜਿਹੜੇ ਵਿਦਵਾਨ ਨੇ, ਜਿਹੜੇ ਆਪ ਕੁਝ ਕਰਦੇ ਨਹੀਂ, ਦੂਜਿਆਂ ਨੇ ਉਹਨਾਂ ਨੇ ਕਰਨ ਦੇਣਾ ਨਹੀਂ ਹੈ।
ਹੂੰ ਕਰਨ ਦੇਣਾ ਨਹੀਂ,
ਕਹਿੰਦੇ ਵੀ ਆਪ ਕਿਸੇ ਦੀ ਮਦਦ ਕਰਨੀ ਨਹੀਂ, ਗੱਲਾਂ ਕਰਨੀਆਂ ਨੇ, ਉਹ ਇਹਨਾਂ ਤੋਂ ਜਿੰਨੀਆਂ ਮਰਜ਼ੀ ਕਰਾ ਲਓ।
ਜਿੰਨੀਆਂ ਮਰਜ਼ੀ।
ਜਿਹੜੇ ਪਿਆਰ ਕਰਦੇ ਨੇ। ਹੁਣ ਇਹ ਨਹੀਂ ਹੁੰਦਾ ਕਿ ਸ਼ਹਿਰਾਂ ਵਾਲੇ ਸਾਰੇ ਮਾੜੇ ਹੁੰਦੇ ਨੇ ਜਾਂ ਕੋਈ ਵੀ, ਚਲੋ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਤੇ ਵਿੱਚ ਵਿਚਾਰੇ ਦਾਨੀ ਇੰਨੇ ਬੈਠੇ ਨੇ, ਹਰੇਕ ਦੇ ਕੋਈ Farmer ਨਹੀਂ ਹੈਗੇ, ਆਪਾਂ ਇਹ ਨਹੀਂ ਕਹਿੰਦੇ, ਪਰ ਉਹ ਲੋਕਾਂ ਦੀ ਮਦਦ ਬਥੇਰੀ ਕਰਦੇ ਨੇ।
ਹੂੰ ਹੂੰ ਮਦਦ ਬਥੇਰੀ ਕਰਦੇ ਨੇ,
ਹਜੂਰ ਸਾਹਿਬ ਨਾ ਮੈਂ ਵੀਡੀਓ ਦੇਖੀ ਸੀ, ਇੱਕ ਸੌ ਇੱਕ ਟਰੱਕ ਦੇਸੀ ਘਿਓ ਦਾ ਗਿਆ ਸੀ। ਭਾਈ ਦਾਨੀ ਸੱਜਣ ਵੀ ਬਹੁਤ ਵੱਡੇ ਬੈਠੇ ਨੇ, ਜੇ ਉਹਨਾਂ ਨੂੰ ਪਰਮਾਤਮਾ ਨੇ ਇੰਨੇ ਜੋਗੇ ਕਰਿਆ, ਬਖਸ਼ਿਆ ਹੈਗਾ, ਵਾਹਿਗੁਰੂ ਉਹਨਾਂ ਨੂੰ ਹੋਰ ਵੀ ਵੱਧ ਦਊਗਾ।
ਬਹੁਤ ਵੱਡੇ ਬੈਠੇ ਨੇ। ਹੂੰ
ਠੀਕ ਆ, ਪਰਮਾਤਮਾ ਕਰੇ ਤਾਂ ਸਹੀ ਇੰਨੇ ਜੋਗੇ, ਪਰ ਹੁਣ ਤਾਂ ਆਪਾਂ ਉਹਦੀ ਮਿਹਨਤ ਕਰਦੇ ਹਾਂ ਕਮਲ, ਆਪਦਾ ਘਰ ਤੋਰਦੇ ਹਾਂ।
ਮਿਹਨਤ ਕਰਦੇ ਆ, ਸਹੀ ਗੱਲ ਆ।
ਤੇ ਵੀ ਜੇ ਹੁਣ ਆਪਣੀ ਮਦਦ ਜੇ ਆਪੇ ਆਪਦੀ ਚੀਜ਼ ਵੇਚਦੇ ਹਾਂ, ਆਪਾਂ ਨੂੰ ਮੁੱਲ ਮਿਲਦਾਗਾ, ਠੀਕ ਹੈ, ਆਪਾਂ ਨੂੰ ਵਾਹਿਗੁਰੂ ਇੰਨੇ ਜੋਗਾ ਕਰ ਦੂ। ਮਿਹਨਤ ਕਰਨੀ ਆਪਾਂ, ਮੰਗਣਾ ਨਹੀਂ ਕਿਸੇ ਤੋਂ, ਮਿਹਨਤ ਕਰਨੀ ਆ ਦਸਾਂ ਨੋਹਾਂ ਦੀ।
ਮੰਗਣਾ ਨਹੀਂ।
ਆਪਾਂ ਤਾਂ ਇੰਨੀ ਕੁ ਸਪੋਰਟ ਚਾਹੀਦੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਹੂੰ ਹੂੰ
ਸਾਡੀ ਵੀਡੀਓ ਨੂੰ ਮੰਨ ਕੇ ਚੱਲੋ ਸਾਡੇ ਕਿੱਤੇ ਨੂੰ ਦੇਖ ਕੇ ਇਹ ਕਿੱਤੇ ਨਾਲ ਹੋਰ ਵੀ ਜੁੜਨਗੇ, ਸਾਨੂੰ ਪਿਆਰ ਕਰਨਗੇ, ਸਾਨੂੰ ਹੁੰਗਾਰਾ ਮਿਲੂਗਾ।
ਹੂੰ
ਹੌਸਲਾ ਹੀ ਬਹੁਤ ਹੁੰਦਾ ਬੰਦੇ ਨੂੰ। ਜੇ ਬੰਦਾ ਇੱਥੇ ਡਿੱਗਿਆ ਪਿਆ ਉਹਨੂੰ ਕਰ ਵੀ ਉੱਠ ਵੀ ਸ਼ੇਰਾ, ਕੋਈ ਚੱਕਰ ਨਹੀਂ, ਜੇ ਤੇਰੀ ਮਾੜੀ ਜਿਹੀ ਸੱਟ ਵੱਜੇ ਵੀ ਤਾਂ ਸੱਟ ਹੀ ਕੋਈ ਨਹੀਂ। ਜੇ ਆਪਾਂ ਨੂੰ ਕਹਿਤਾ ਮਰੀਜ਼ ਹੈ ਚਾਹੇ ਕੋਈ ਵੀ, ਤੂੰ ਨਹੀਂ ਬਚਦਾ ਹੁਣ, ਉਹ ਬੰਦੇ ਦਾ ਹੌਸਲਾ ਹੋਰ ਵੀ ਡਿੱਗ ਜੂਗਾ।
ਹੂੰ ਹੂੰ ਸਹੀ ਗੱਲ ਆ, ਹੌਸਲਾ ਡਿੱਗ ਜਾਂਦਾ।
ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਕੋਈ ਵੀ ਨਵਾਂ ਕਾਰੋਬਾਰ ਕਰਦਾ ਉਹਨੂੰ ਜਮੀ ਨਾ ਐ ਕਿਹਾ ਕਰੋ ਵੀ ਤੇਰਾ ਕਾਰੋਬਾਰ ਤਾਂ ਪਾਸ ਨਹੀਂ, ਇਹ ਚ ਕੀ ਹੈ, ਕਿਉਂ ਡੰਗਰਾਂ ਚ ਡੰਗਰ ਹੋਣਾ, ਇਹ ਚੋਂ ਬਚਦਾ ਨਹੀਂ। ਬਚਦਾ ਕਿਉਂ ਨਹੀਂ? ਸਭ ਕੁਝ ਬਚੂਗਾ ਪਰਮਾਤਮਾ ਇਹਨਾਂ ਤੋਂ ਬਣਿਆ ਸਾਰਾ ਕੁਝ, ਸਾਨੂੰ ਹੌਸਲਾ ਹੀ ਮਿਲ ਜਾਂਦਾ।
ਹੂੰ ਆਪਾਂ ਬਣਾਈ ਸਾਰਾ ਕੁਝ ਇਹਨਾਂ ਤੋਂ ਆ।
ਜੇ ਹੁਣ ਮੰਨ ਲਓ ਆਪਾਂ ਦੁੱਧ ਪਾਉਣੇ ਆ ਡੇਢ ਲੱਖ ਦਾ, ਦੋ ਲੱਖ ਦਾ, ਮੈਂ ਕਹੂੰ ਵੀ ਆਹ ਚੀਜ਼ ਲੈ ਲਓ, ਕੋਈ ਚੱਕਰ ਹੀ ਨਹੀਂ ਹੈਗਾ ਵੀ ਆਪਾਂ ਮੋੜਾਂਗੇ ਮੋੜਾਂਗੇ ਇਹਨਾਂ ਦੀ, ਆਪਾਂ ਦੁੱਧ ਪਾ ਕੇ ਮੋੜਾਂਗੇ, ਠੀਕ ਹੈ।
ਹੂੰ
ਉਹ ਹੌਸਲਾ ਇਹਨਾਂ ਤੋਂ ਮੈਨੂੰ।
ਹੂੰ
ਉਹ ਜੇ ਮੰਨ ਕੇ ਚੱਲ ਜਿਵੇਂ ਆਪਾਂ ਕਹਿੰਦੇ ਆ ਵੀ ਬਰਾਬਰ ਦੀ ਬਾਂਹ ਹੁੰਦੀ ਆ ਆਪਦਾ ਭਾਈ ਤੇ ਆਪਦਾ ਪਿਓ, ਉਹ ਬਾਹਾਂ ਨੇ ਮੇਰੀਆਂ ਤੇ ਇਹ, ਉਹ ਬਾਹਾਂ ਨੇ ਮੇਰੀਆਂ ਤੇ ਇਹ, ਮੇਰੀ ਸੋਚ ਹੈ।
ਉਹ ਬਾਵਾਂ ਨੇ। ਤੇ ਭੈਣੇ ਹੁਣ ਮੈਨੂੰ ਲੱਗਦਾ ਟਾਈਮ ਬਾਰਾਂ ਵੱਜ ਗਏ ਸਹੀ, ਰੋਟੀ ਆਪਾਂ ਹਜੇ ਖਾਣੀ ਆ।
ਚੱਲ ਹੁਣ ਰੋਟੀ ਖਾ ਲਈ। ਅਸੀਂ ਇੱਕ ਬਠਿੰਡੇ ਜਾਣਾ ਗਾ ਅੱਜ, ਤੇ ਉਹ ਨੰਬਰ ਪਲੇਟ ਨਾ ਗੱਡੀ ਦੀ ਡਿੱਗ ਗਈ, ਸੋ ਕਹਿੰਦੇ ਵੀ ਏਜੰਸੀ ਚੋਂ ਜਿੱਥੋਂ ਗੱਡੀ ਨਿਕਲੀ ਆ ਉੱਥੋਂ ਹੀ ਅਪਲਾਈ ਹੋਊਗੀ।
ਹੂੰ
ਅਸੀਂ ਹੁਣ ਉੱਥੇ ਵੀ ਜਾਣਾ ਗਾ, ਫਿਰ ਸ਼ਾਮ ਦੇ ਸਾਨੂੰ ਹੁਣ ਟਾਈਮ ਲੱਗ ਜਾਊਗਾ। ਹੁਣ ਮੈਂ ਡਿਊਟੀ ਸੰਨੀ ਦੀ, ਪਿੰਦਰ ਦੀ ਲਾ ਕੇ ਜਾਊਂਗੀ।
ਠੀਕ ਹੈ, ਤੇ ਸਾਰਾ ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਕਰਿਓ, ਕਮੈਂਟ ਤਾਂ ਜ਼ਰੂਰ ਕਰ ਦਿਆ ਕਰੋ ਹਨਾ, ਸ਼ੇਅਰ ਵੀ ਕਰਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ, ਵੱਧ ਤੋਂ ਤੁਹਾਡੇ ਪਿਆਰ ਦੀ ਲੋੜ ਹੈ ਸਾਨੂੰ।
ਹੂੰ ਪਰ ਮੈਨੂੰ ਇੱਕ ਚੀਜ਼ ਲੱਗਦੀ ਵੀ ਵਿਦਵਾਨਾਂ ਕੋਲ ਥੋੜਾ ਜ਼ਿਆਦਾ ਟਾਈਮ ਹੁੰਦਾ ਕਮੈਂਟ ਕਰਨ ਦਾ।
ਉਹ ਵੀ ਬੈਠੀ ਵਿਹਲੇ ਨੇ, ਉਹ ਬੈਠੀ ਵਿਹਲੇ ਨੇ, ਉਹ ਆਹੀ ਕੰਮਾਂ ਤੇ ਨੇ, ਆਹੀ ਕੰਮਾਂ ਤੇ ਨੇ ਉਹ।
ਹਾਂ ਹਾਂ ਤੇ ਬਾਕੀ ਧੰਨਵਾਦ ਜੀ, ਵੀਡੀਓ ਨੂੰ ਕਰਦੇ ਸ਼ੇਅਰ।
ਪਤਾ ਕੀ, ਇੱਕ ਦਾ ਕਮੈਂਟ ਆਈ ਜਾਵੇ, ਤੁਸੀਂ ਤਾਂ ਗੋਹੇ 'ਚ ਲਿਬੜੇ ਰਹਿਣੇ ਹੋ।
ਹੂੰ
ਹਾਂ ਬਾਈ, ਗੋਹੇ 'ਚ ਲਿਬੜੇ ਰਹਿਣੇ, ਸੱਚੀ ਗੱਲ ਹੈ।
ਹਾਂ
ਗੋਹੇ ਦੀਆਂ ਲਿਬੜੀਆਂ ਬੂਸਾਂ ਸਾਡੇ ਮੂੰਹ ਤੇ ਵੀ ਵੱਜਦੀਆਂ ਨੇ, ਸਾਡੇ ਕੱਪੜਿਆਂ ਤੇ ਵੀ ਵੱਜਦੀਆਂ ਨੇ, ਪਰ ਸਾਨੂੰ ਸੂਗ ਕੋਈ ਨਹੀਂ ਆਉਂਦੀ।
ਵੱਜਦੀਆਂ ਨੇ।
ਸਾਡਾ ਢਿੱਡ ਭਰਦੀਆਂ ਨੇ, ਸਾਡਾ ਘਰ ਤੋਰਦੀਆਂ ਨੇ, ਸਾਨੂੰ ਕਾਹਦੀ ਸੂਗ ਹੈ?
ਹੂੰ
ਸਾਨੂੰ ਕੋਈ ਸੂਗ ਨਹੀਂ ਹੈਗੀ।
ਹੂੰ ਕੋਈ ਸ਼ੌਕ ਨਹੀਂ।
ਤੁਹਾਡੇ ਨਾਲ ਤਾਂ ਵਧੀਆ ਵਿਦਵਾਨਾਂ ਨਾਲੋਂ, ਜਿਹੜੇ ਪਿਓਰ ਚੀਜ਼ਾਂ ਹੀ ਨਹੀਂ ਖਾ ਰਹੇ।
ਹੂੰ ਸਹੀ ਗੱਲ ਆ।
ਅਸੀਂ ਆਪਦੇ ਘਰ ਦੀ ਚੀਜ਼ ਪਿਓਰ ਤਾਂ ਖਾ ਰਹੇ ਹਾਂ। ਅਸੀਂ ਇੰਨੇ ਜੋਗੇ ਹੋਏ ਤਾਂ ਹੈਗੇ ਹਾਂ, ਅਸੀਂ ਆਪਦੀ ਪਿਓਰ ਚੀਜ਼ ਹੋਰ ਵੀ ਕਿਸੇ ਨੂੰ ਦੇਵਾਂਗੇ, ਠੀਕ ਹੈ।
ਹੂੰ ਸਹੀ ਗੱਲ ਆ।
ਸਾਡੇ ਮਨ ਨੂੰ ਤਾਂ ਸੰਤੁਸ਼ਟੀ ਆ ਵੀ ਅਸੀਂ ਆਪਦੇ ਦੁੱਧ ਘਰ ਦਾ ਪਿਓਰ। ਇੱਕ ਇੱਕ ਬੰਨ ਕੇ ਦੇਖੋ ਵਿਦਵਾਨੋ, ਪਰਮਾ ਅਸੀਂ ਇਹਨਾਂ ਦਾ ਢਿੱਡ ਭਰ ਰਹੇ ਹਾਂ, ਪਰਮਾਤਮਾ ਸਾਥੋਂ ਭਰਾ ਰਿਹਾ, ਇਹ ਸਾਡਾ ਭਰੀ ਜਾਂਦੀਆਂ ਨੇ।
ਹੂੰ ਹੂੰ, ਇਹ ਸਾਡਾ ਭਰੀ ਜਾਂਦੇ।
ਅਸੀਂ ਕੁਛ ਨਹੀਂ ਕਰਨ ਜੋਗੇ, ਪਰ ਇਹ ਇਹਨਾਂ ਦੀ ਬਦੌਲਤ ਅਸੀਂ ਆ, ਸਾਡੀ ਬਦੌਲਤ ਨਾ ਵੀ ਇਹ ਨੇ।
ਹਾਂ।
ਅਸੀਂ ਇਹਨਾਂ ਨੂੰ ਰੱਖਿਆਗਾ, ਪਰ ਇਹ ਇਹਨਾਂ ਦਾ ਯੋਗਦਾਨ ਵੱਡਾ, ਇਹਨਾਂ ਨੇ ਸਾਡੇ ਪਰਿਵਾਰ ਨੂੰ ਰੱਖਿਆ ਹੋਇਆ।
ਹੂੰ, ਸਹੀ ਗੱਲ ਆ।
ਠੀਕ ਹੈ, ਇਹ ਚੀਜ਼ ਹੈ ਵੀਰੇ। ਧੰਨਵਾਦ ਤੁਹਾਡਾ ਸਾਰਿਆਂ ਦਾ, ਪਿਆਰ ਦੇਣ ਵਾਲਿਆਂ ਦਾ, ਤੇ ਜਿਹੜੇ ਮਾੜੇ ਕਮੈਂਟ ਵਿੱਚ ਵਿਦਵਾਨ ਹੁੰਦੇ ਹਰੇਕ ਨੂੰ ਕਰਦੇ ਨੇ।
ਦੇਖੀ ਨਾ ਲੋੜ ਹੀ ਨਹੀਂ।
ਇੱਕ ਕੁੜੀ ਗਗਨ ਹੈ, ਵੀਡੀਓ ਪਾਉਂਦੀ ਹੈ, ਮੈਨੂੰ ਬਹੁਤ ਖੁਸ਼ੀ ਹੁੰਦੀ, ਮੈਂ ਨਾਂ ਲੈ ਰਿਹਾ ਭੈਣ ਦਾ। ਉਹਦੀ ਆਵਾਜ਼ ਨਾ ਜਿਹੜੀ ਅਨੀਤਾ ਸਮਾਣਾ ਸੀ ਉਹਦੇ ਵਰਗੀ ਆ, ਉਹ ਗੀਤ ਵੀ ਗਾਉਂਦੀ ਹੁੰਦੀ ਵਿੱਚ ਵਿੱਚ।
ਹੂੰ
ਉਹਨੂੰ ਵੀ ਮਾੜਾ ਬੋਲ ਜਾਂਦੇ ਨੇ ਲੋਕ ਵਿਚਾਰੀ ਨੂੰ। ਉਹਦਾ ਭਰਾ ਵੀਡੀਓ ਬਣਾਉਂਦਾ ਤੇਰੇ ਵਾਂਗੂ ਕਮਲਾ, ਤੇ ਉਹਨੂੰ ਵੀ ਬੋਲੀ ਜਾਣ ਕਿ ਬੁੜੀਆਂ ਨੂੰ ਪੈਸੇ ਦਿਖਾਉਣ ਬੈਂ ਕਰਦੇ ਨੇ ਬਾ।
ਹੂੰ। ਆ ਮੈਨੂੰ ਲੱਗਾ ਕਹਿੰਦਾ ਰਾਏ ਇਹੋ ਜਿਹਾ ਨਾ ਸੀਗਾ। ਹਾਂ।
ਇਹ ਕਾਹਦਾ, ਅਸੀਂ ਇਹਦਾ ਕਿੱਤਾ ਦਿਖਾਈ ਜਾਂਦੇ ਆ, ਅਸੀਂ ਕਿਹੜਾ ਕੋਈ ਮਾੜੀ ਮਾੜੀ ਵੀਡੀਓ ਪਾਉਣੇ ਆ, ਚੁੰਨੀਆਂ ਸਾਡੇ ਸਿਰ ਤੇ ਨੇ।
ਹੂੰ, ਸਹੀ ਗੱਲ ਆ।
ਠੀਕ ਆ, ਵੀ ਉਹ ਵੀ ਗਗਨ ਆ, ਉਹ ਵੀ ਭੈਣ ਮੇਰੀ ਛੋਟੀ ਭੈਣ ਹੈਗੀ, ਉਹ ਵੀ ਵੀਡੀਓ ਪਾਉਂਦੀਆਂ ਨੇ। ਪਰ ਆਪਾਂ ਇਹ ਚੀਜ਼ ਕਹਿਣਾ ਵੀ ਆਪ ਆਪਦੇ ਭੈਣ ਭਾਈ ਦਾ ਨਾਂ ਵੀ ਲਓ ਜਿਹੜਾ ਆਪਣੇ ਨਾਲ ਇਹੋ ਜਿਹਾ ਕਾਰੋਬਾਰ ਕਰ ਰਿਹਾ ਹੈਗਾ। ਉਹ ਵੀ ਕੁੜੀ ਬਹੁਤ ਮਿਹਨਤ ਕਰਦੀ ਹੈ ਵਿਚਾਰੀ, ਤੇ ਵੀ ਖੁਸ਼ੀ ਹੁੰਦੀ ਹੈ ਮੈਨੂੰ ਤਾਂ ਆਪ ਉਹਦੀਆਂ ਵੀਡੀਓ ਦੇਖ ਕੇ।
ਕਾਰੋਬਾਰ ਕਰ, ਸਹੀ ਗੱਲ ਆ।
ਛੋਟੀ ਆ ਉਹ, ਲੋਕ ਉਹਨੂੰ ਵੀ ਮਾੜਾ ਬੋਲੀ ਜਾਣਗੇ ਵਿੱਚ ਕਮੈਂਟਾਂ ਦੇ, ਸ਼ਰਮ ਹੀ ਨਹੀਂ ਮੰਨਦੇ ਲੋਕ ਜਮੀ
ਇਹ ਤਾਂ ਲੋਕ ਨੇ ਭੈਣੇ, ਇਹਦਾ ਲੋਕ ਨੇ, ਮੂੰਹ ਨਹੀਂ ਫੜਿਆ ਜਾ ਸਕਦਾ ਕਿਸੇ ਦਾ।
ਯਾਰ। ਉਹ ਵਿਚਾਰੀ ਉਹ ਉਹ ਕਿਹੜਾ ਮਾੜੀਆਂ ਪਾਉਂਦੀ ਆ, ਪਸ਼ੂਆਂ ਦੇ ਸਾਰਾ ਦਿਨ ਮਿਹਨਤ ਕਰਦੀ ਆ ਉਹ। ਜੇ ਉਹ ਵੀ ਨਵੀਂ ਕੁੜੀ ਆ, ਬਹੁਤ ਮੰਨ ਲਓ ਬੀ ਐਮ ਏ ਕਰ ਲਈ ਉਹਨੇ, ਤੇ ਜੇ ਉਹ ਸੋਚਦੀ ਵੀ ਮੈਂ ਕਿਉਂ ਗੋਹੇ 'ਚ ਹੱਥ ਮਾਰਾਂ, ਬਈ ਉਹ ਉਹਦੇ ਪਰਿਵਾਰ ਲਈ ਕਰਦੀ ਆ, ਆਪਣੇ ਲਈ ਕਰਦੀ ਆ।
ਹੂੰ ਹੂੰ
ਮੈਂ ਵੀ ਉਹ ਕਹਿੰਦੇ ਵੀ ਮੇਰੇ ਵਾਂਗੂ ਜਿਹੜੀ ਉਹ ਵੀ ਕਿਸੇ ਦੇ ਘਰੇ ਜਾਊਗੀ, ਘਰ ਨੂੰ ਰੰਗ ਭਾਗੀ ਲੱਗਣਗੇ।
ਹੂੰ, ਸਹੀ ਗੱਲ ਆ।
ਠੀਕ ਆ, ਵੀ ਇਹੋ ਜਿਹੀਆਂ ਕੁੜੀਆਂ ਅਸੀਂ ਅਸੀਂ ਚਾਹੁੰਦੇ ਆ ਵੀ ਆਪਦੇ ਕਿੱਤਿਆਂ ਨਾਲ ਜੋੜੋ ਸਾਡੀਆਂ ਧੀਆਂ ਭੈਣਾਂ ਨੂੰ।
ਜੋੜੋ।
ਜਦੋਂ ਅਸੀਂ ਮੂਹਰੋਂ ਕਹਿ ਦਿੰਦੇ ਹਾਂ ਚਲੋ ਮੇਰੀ ਧੀ ਆ ਵੱਡੀ ਹੋਊਗੀ, ਮੈਂ ਕਹਦੂੰ ਵੀ ਤੂੰ ਨਾ ਗੋਹੇ 'ਚ ਗੋਹੇ ਆਹੋ ਹੋਈ, ਚਾਹੇ ਉਹ ਜੱਜ ਬਣ ਜੇ, ਮੇਰੀ ਸੋਚ ਆ ਵੀ ਉਹਨੂੰ ਜੱਜ ਬਣਾਉਣ ਦੀ, ਪਰ ਮੈਂ ਕਹਿੰਦੀ ਵੀ ਆਹ ਕਿੱਤੇ ਨਾਲ ਜੁੜ ਕੇ ਰਵੇ, ਵੀ ਇਹ ਇਹ ਮੈਸਾਂ ਨਾ ਘਰੋਂ ਜਾਣ ਮੇਰੇ, ਚਾਹੇ ਉਹ ਬੰਦੇ ਰੱਖ ਲਏ।
ਹੂੰ ਹੂੰ, ਸਹੀ ਗੱਲ ਆ।
ਚਲੋ ਜਿਵੇਂ ਹੁਣ ਪੀੜ੍ਹੀ ਆਊਗੀ, ਉਹਨੇ ਨਹੀਂ ਕੰਮ ਕੀਤਾ ਹੋਊਗਾ, ਪਰ ਆਪਦੇ ਕਾਰੋਬਾਰ ਦੇ ਵਿੱਚੋਂ ਗੇੜਾ ਵੀ ਮਾਰੇ ਤੇ ਇਹਨਾਂ ਨਾਲ ਉਹਦਾ ਲਗਾਅ ਬਣਿਆ ਰਵੇ।
ਹੂੰ, ਬਣਿਆ ਰਹੇ।
ਠੀਕ ਆ, ਤੇ ਧੰਨਵਾਦ ਜੀ ਸਾਰਿਆਂ ਦਾ। ਟੱਲੀ ਜੀ ਜ਼ਰੂਰ ਦੱਬ ਦਿਓ।
ਧੰਨਵਾਦ।